ਸੀਆਈਏ ਸਟਾਫ ਦੇ ਵੱਲੋਂ ਤੇ ਸਪੈਸ਼ਲ ਟੀਮ ਦੇ ਵੱਲੋਂ ਜਿਹੜਾ ਹੈ ਸਿਵਲ ਡਰੈਸ ਦੇ ਵਿੱਚ ਉਹਨਾਂ ਨੂੰ ਫੜਨ ਦੇ ਲਈ ਪਹੁੰਚੇ, ਤਾਂ ਉੱਥੇ ਉਹਨਾਂ ਦੇ ਸਮਰਥਕਾਂ ਵੱਲੋਂ, ਲੋਕਲ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਨਾਲ ਇੱਟਾਂ ਰੋੜੇ ਦੇ ਨਾਲ ਹਮਲਾ ਕੀਤਾ ਗਿਆ ਸੀ। ਤੇ ਉਸੇ ਕੜੀ ਦੇ ਤਹਿਤ ਦੱਸ ਦਈਏ, ਇੱਕ ਵੱਡੀ ਜਾਣਕਾਰੀ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਿਆ, ਜਿੱਥੇ ਕਿ ਐਸਐਚਓ ਡਿਵੀਜ਼ਨ ਨੰਬਰ 2 ਮਨਦੀਪ ਸਲਗੋਤਰਾ ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 12 ਜਣਿਆਂ ਤੇ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਹੈ। ਤੇ ਉਹਨਾਂ ਦੇ ਵਿੱਚੋਂ ਦੱਸ ਦਈਏ ਕਿ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਹੈ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਚਾਰਾਂ ਦੇ ਉੱਤੇ ਜਿਹੜਾ ਹੈ ਉਹ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਬਾय ਨੇਮ। ਤੇ ਉੱਥੇ ਹੀ ਕੀ ਕੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਐਸਐਚਓ ਡਿਵੀਜ਼ਨ ਨੰਬਰ 2 ਨੇ, ਇੱਕ ਵਾਰ ਦੇਖ ਲੈਂਦੇ ਹਾਂ ਪੂਰੀ ਜਾਣਕਾਰੀ, ਸੁਣ ਲੈਂਦੇ ਹਾਂ ਇਹ ਗੱਲਬਾਤ।
ਇੱਕ ਆਪਣੀ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਜਿਹੜੀ ਟੀਮ ਸੀਗੀ, ਮੁਕੱਦਮਾ ਸੀਗਾ ਆਪਣਾ ਇੱਕ ਐਨਡੀਪੀਐਸ ਦਾ ਦਰਜ ਸੀਗਾ, ਜਿਹਦੇ ਵਿੱਚ ਦੋਸ਼ੀ ਸੁਖਬੀਰ ਸੀ ਜਿਹੜਾ, ਉਹਨੂੰ ਪਕੜਨ ਵਾਸਤੇ ਰੇਡ ਕੀਤੀ ਜਦੋਂ ਪੁਲਿਸ ਪਾਰਟੀ ਨੇ, ਤੇ ਉੱਥੋਂ ਦੇ ਲੋਕਲ ਜਿਹੜੇ ਸੀਗੇ ਲੜਕੇ, ਜਿਹਦੇ ਵਿੱਚ ਤਿੰਨ ਚਾਰ ਬੰਦਿਆਂ ਦੀ ਪਛਾਣ ਹੋਈ ਆ ਤੇ ਜਿਹੜਾ ਦੋਸ਼ੀ ਸੀਗਾ ਆਪ ਸੁਖਬੀਰ ਸਿੰਘ, ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਹਦੇ ਕਰਕੇ ਇਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ ਐਫਆਈਆਰ ਨੰਬਰ 92 2025 ਜਿਹੜੀ ਥਾਣਾ ਡਿਵੀਜ਼ਨ ਨੰਬਰ 2 ਵਿਖੇ ਦਰਜ ਕੀਤੀ ਗਈ ਹੈ। ਬਿਲਕੁਲ, ਜਦੋਂ ਪੁਲਿਸ ਪਾਰਟੀ ਜਿਹੜੀ ਮੌਕੇ ਤੇ ਸੀਗੀ, ਜਦੋਂ ਉਹਨਾਂ ਨੂੰ ਲੱਗਿਆ ਵੀ ਉਹਦਾ ਨੁਕਸਾਨ ਹੋ ਸਕਦਾ ਹੈ, ਤਾਂ ਉਹਨਾਂ ਨੇ ਇੱਕ ਸੇਫ ਡਾਇਰੈਕਸ਼ਨ ਵਿੱਚ ਇੱਕ ਹਵਾਈ ਫਾਇਰ ਕੀਤਾ ਤਾਂ ਕਿ ਪੁਲਿਸ ਪਾਰਟੀ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਕਿੰਨੇ ਲੋਕਾਂ ਦੇ ਮਾਮਲਾ ਦਰਜ?
ਇਹ ਜੋ ਐਫਆਈਆਰ ਹੈਗੀ ਹੈ, ਇਹ ਚਾਰ ਬੰਦਿਆਂ ਤੇ ਬਾਈ ਨੇਮ ਅਤੇ 7 ਤੋਂ 8 ਜਿਹੜੇ ਅਨਨੋਨ ਬੰਦਿਆਂ ਤੇ ਦਰਜ ਕੀਤੀ ਗਈ ਹੈ।
ਕੋਈ ਮਾਲ ਦੀ ਬਰਾਮਦਗੀ ਵਿੱਚ?
ਇਹਦੇ ਵਿੱਚ ਮਾਲ ਦੀ ਬਰਾਮਦਗੀ ਦੀ ਕੋਈ ਤਰ੍ਹਾਂ ਦੀ ਨਹੀਂ ਹੈਗੀ ਤੇ ਆਪਣੀ ਪੁਲਿਸ ਦੀ ਗੱਡੀ ਦੀ ਭੰਨ ਤੋੜ ਹੋਈ ਹੈ ਤੇ ਮੁਲਾਜ਼ਮਾਂ ਦੇ ਜਿਹੜੀ ਸੱਟਾਂ ਲੱਗੀਆਂ ਨੇ, ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ 'ਚ।
ਪ੍ਰੀਤਨਗਰ ਵਿਖੇ ਨਸ਼ੇ ਤ*ਸ*ਕਾਂ ਨੂੰ ਫੜਨ ਦੇ ਲਈ ਜਦੋਂ ਪੁਲਿਸ ਦੇ ਵੱਲੋਂ, ਸੀਆਈਏ ਸਟਾਫ ਦੇ ਵੱਲੋਂ ਤੇ ਸਪੈਸ਼ਲ ਟੀਮ ਦੇ ਵੱਲੋਂ ਜਿਹੜਾ ਹੈ ਸਿਵਲ ਡਰੈਸ ਦੇ ਵਿੱਚ ਉਹਨਾਂ ਨੂੰ ਫੜਨ ਦੇ ਲਈ ਪਹੁੰਚੇ, ਤਾਂ ਉੱਥੇ ਉਹਨਾਂ ਦੇ ਸਮਰਥਕਾਂ ਵੱਲੋਂ, ਲੋਕਲ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਨਾਲ ਇੱਟਾਂ ਰੋੜੇ ਦੇ ਨਾਲ ਹਮਲਾ ਕੀਤਾ ਗਿਆ ਸੀ। ਤੇ ਉਸੇ ਕੜੀ ਦੇ ਤਹਿਤ ਦੱਸ ਦਈਏ, ਇੱਕ ਵੱਡੀ ਜਾਣਕਾਰੀ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਿਆ, ਜਿੱਥੇ ਕਿ ਐਸਐਚਓ ਡਿਵੀਜ਼ਨ ਨੰਬਰ 2 ਮਨਦੀਪ ਸਲਗੋਤਰਾ ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 12 ਜਣਿਆਂ ਤੇ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਹੈ। ਤੇ ਉਹਨਾਂ ਦੇ ਵਿੱਚੋਂ ਦੱਸ ਦਈਏ ਕਿ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਹੈ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਚਾਰਾਂ ਦੇ ਉੱਤੇ ਜਿਹੜਾ ਹੈ ਉਹ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਬਾय ਨੇਮ। ਤੇ ਉੱਥੇ ਹੀ ਕੀ ਕੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਐਸਐਚਓ ਡਿਵੀਜ਼ਨ ਨੰਬਰ 2 ਨੇ, ਇੱਕ ਵਾਰ ਦੇਖ ਲੈਂਦੇ ਹਾਂ ਪੂਰੀ ਜਾਣਕਾਰੀ, ਸੁਣ ਲੈਂਦੇ ਹਾਂ ਇਹ ਗੱਲਬਾਤ।
ਇੱਕ ਆਪਣੀ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਜਿਹੜੀ ਟੀਮ ਸੀਗੀ, ਮੁਕੱਦਮਾ ਸੀਗਾ ਆਪਣਾ ਇੱਕ ਐਨਡੀਪੀਐਸ ਦਾ ਦਰਜ ਸੀਗਾ, ਜਿਹਦੇ ਵਿੱਚ ਦੋਸ਼ੀ ਸੁਖਬੀਰ ਸੀ ਜਿਹੜਾ, ਉਹਨੂੰ ਪਕੜਨ ਵਾਸਤੇ ਰੇਡ ਕੀਤੀ ਜਦੋਂ ਪੁਲਿਸ ਪਾਰਟੀ ਨੇ, ਤੇ ਉੱਥੋਂ ਦੇ ਲੋਕਲ ਜਿਹੜੇ ਸੀਗੇ ਲੜਕੇ, ਜਿਹਦੇ ਵਿੱਚ ਤਿੰਨ ਚਾਰ ਬੰਦਿਆਂ ਦੀ ਪਛਾਣ ਹੋਈ ਆ ਤੇ ਜਿਹੜਾ ਦੋਸ਼ੀ ਸੀਗਾ ਆਪ ਸੁਖਬੀਰ ਸਿੰਘ, ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਹਦੇ ਕਰਕੇ ਇਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ ਐਫਆਈਆਰ ਨੰਬਰ 92 2025 ਜਿਹੜੀ ਥਾਣਾ ਡਿਵੀਜ਼ਨ ਨੰਬਰ 2 ਵਿਖੇ ਦਰਜ ਕੀਤੀ ਗਈ ਹੈ। ਬਿਲਕੁਲ, ਜਦੋਂ ਪੁਲਿਸ ਪਾਰਟੀ ਜਿਹੜੀ ਮੌਕੇ ਤੇ ਸੀਗੀ, ਜਦੋਂ ਉਹਨਾਂ ਨੂੰ ਲੱਗਿਆ ਵੀ ਉਹਦਾ ਨੁਕਸਾਨ ਹੋ ਸਕਦਾ ਹੈ, ਤਾਂ ਉਹਨਾਂ ਨੇ ਇੱਕ ਸੇਫ ਡਾਇਰੈਕਸ਼ਨ ਵਿੱਚ ਇੱਕ ਹਵਾਈ ਫਾਇਰ ਕੀਤਾ ਤਾਂ ਕਿ ਪੁਲਿਸ ਪਾਰਟੀ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਕਿੰਨੇ ਲੋਕਾਂ ਦੇ ਮਾਮਲਾ ਦਰਜ?
ਇਹ ਜੋ ਐਫਆਈਆਰ ਹੈਗੀ ਹੈ, ਇਹ ਚਾਰ ਬੰਦਿਆਂ ਤੇ ਬਾਈ ਨੇਮ ਅਤੇ 7 ਤੋਂ 8 ਜਿਹੜੇ ਅਨਨੋਨ ਬੰਦਿਆਂ ਤੇ ਦਰਜ ਕੀਤੀ ਗਈ ਹੈ।
ਕੋਈ ਮਾਲ ਦੀ ਬਰਾਮਦਗੀ ਵਿੱਚ?
ਇਹਦੇ ਵਿੱਚ ਮਾਲ ਦੀ ਬਰਾਮਦਗੀ ਦੀ ਕੋਈ ਤਰ੍ਹਾਂ ਦੀ ਨਹੀਂ ਹੈਗੀ ਤੇ ਆਪਣੀ ਪੁਲਿਸ ਦੀ ਗੱਡੀ ਦੀ ਭੰਨ ਤੋੜ ਹੋਈ ਹੈ ਤੇ ਮੁਲਾਜ਼ਮਾਂ ਦੇ ਜਿਹੜੀ ਸੱਟਾਂ ਲੱਗੀਆਂ ਨੇ, ਉਹਦਾ ਮੈਡੀਕਲ ਕਰਵਾਇਆ ਗਿਆ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ 'ਚ।
ਪਠਾਨਕੋਟ ਦੇ ਮੁਹੱਲਾ ਪ੍ਰੀਤਨਗਰ ਵਿਖੇ ਨਸ਼ੇ ਤ*ਸ*ਕਾਂ ਨੂੰ ਫੜਨ ਦੇ ਲਈ ਜਦੋਂ ਪੁਲਿਸ ਦੇ ਵੱਲੋਂ ਸੀਆਈਏ ਸਟਾਫ ਦੇ ਵੱਲੋਂ ਤੇ ਸਪੈਸ਼ਲ ਟੀਮ ਦੇ ਵੱਲੋਂ ਜਿਹੜਾ ਹੈ ਸਿਵਲ ਡਰੈਸ ਦੇ ਵਿੱਚ ਉਹਨਾਂ ਨੂੰ ਫੜਨ ਦੇ ਲਈ ਪਹੁੰਚੇ, ਤਾਂ ਉੱਥੇ ਉਹਨਾਂ ਦੇ ਸਮਰਥਕਾਂ ਵੱਲੋਂ, ਲੋਕਲ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਨਾਲ ਇੱਟਾਂ ਰੋੜੇ ਦੇ ਨਾਲ ਹਮਲਾ ਕੀਤਾ ਗਿਆ ਸੀ। ਤੇ ਉਸੇ ਕੜੀ ਦੇ ਤਹਿਤ ਦੱਸ ਦਈਏ, ਇੱਕ ਵੱਡੀ ਜਾਣਕਾਰੀ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਿਆ, ਜਿੱਥੇ ਕਿ ਐਸਐਚਓ ਡਿਵੀਜ਼ਨ ਨੰਬਰ 2 ਮਨਦੀਪ ਸਲਗੋਤਰਾ ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 12 ਜਣਿਆਂ ਤੇ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਹੈ। ਤੇ ਉਹਨਾਂ ਦੇ ਵਿੱਚੋਂ ਦੱਸ ਦਈਏ ਕਿ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਹੈ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਚਾਰਾਂ ਦੇ ਉੱਤੇ ਜਿਹੜਾ ਹੈ ਉਹ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਬਾय ਨੇਮ। ਤੇ ਉੱਥੇ ਹੀ ਕੀ ਕੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਐਸਐਚਓ ਡਿਵੀਜ਼ਨ ਨੰਬਰ 2 ਨੇ, ਇੱਕ ਵਾਰ ਦੇਖ ਲੈਂਦੇ ਹਾਂ ਪੂਰੀ ਜਾਣਕਾਰੀ, ਸੁਣ ਲੈਂਦੇ ਹਾਂ ਇਹ ਗੱਲਬਾਤ।
ਇੱਕ ਆਪਣੀ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਜਿਹੜੀ ਟੀਮ ਸੀਗੀ, ਮੁਕੱਦਮਾ ਸੀਗਾ ਆਪਣਾ ਇੱਕ ਐਨਡੀਪੀਐਸ ਦਾ ਦਰਜ ਸੀਗਾ, ਜਿਹਦੇ ਵਿੱਚ ਦੋਸ਼ੀ ਸੁਖਬੀਰ ਸੀ ਜਿਹੜਾ, ਉਹਨੂੰ ਪਕੜਨ ਵਾਸਤੇ ਰੇਡ ਕੀਤੀ ਜਦੋਂ ਪੁਲਿਸ ਪਾਰਟੀ ਨੇ, ਤੇ ਉੱਥੋਂ ਦੇ ਲੋਕਲ ਜਿਹੜੇ ਸੀਗੇ ਲੜਕੇ, ਜਿਹਦੇ ਵਿੱਚ ਤਿੰਨ ਚਾਰ ਬੰਦਿਆਂ ਦੀ ਪਛਾਣ ਹੋਈ ਆ ਤੇ ਜਿਹੜਾ ਦੋਸ਼ੀ ਸੀਗਾ ਆਪ ਸੁਖਬੀਰ ਸਿੰਘ, ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਹਦੇ ਕਰਕੇ ਇਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ ਐਫਆਈਆਰ ਨੰਬਰ 92 2025 ਜਿਹੜੀ ਥਾਣਾ ਡਿਵੀਜ਼ਨ ਨੰਬਰ 2 ਵਿਖੇ ਦਰਜ ਕੀਤੀ ਗਈ ਹੈ। ਬਿਲਕੁਲ, ਜਦੋਂ ਪੁਲਿਸ ਪਾਰਟੀ ਜਿਹੜੀ ਮੌਕੇ ਤੇ ਸੀਗੀ, ਜਦੋਂ ਉਹਨਾਂ ਨੂੰ ਲੱਗਿਆ ਵੀ ਉਹਦਾ ਨੁਕਸਾਨ ਹੋ ਸਕਦਾ ਹੈ, ਤਾਂ ਉਹਨਾਂ ਨੇ ਇੱਕ ਸੇਫ ਡਾਇਰੈਕਸ਼ਨ ਵਿੱਚ ਇੱਕ ਹਵਾਈ ਫਾਇਰ ਕੀਤਾ ਤਾਂ ਕਿ ਪੁਲਿਸ ਪਾਰਟੀ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਕਿੰਨੇ ਲੋਕਾਂ ਦੇ ਮਾਮਲਾ ਦਰਜ?
ਇਹ ਜੋ ਐਫਆਈਆਰ ਹੈਗੀ ਹੈ, ਇਹ ਚਾਰ ਬੰਦਿਆਂ ਤੇ ਬਾਈ ਨੇਮ ਅਤੇ 7 ਤੋਂ 8 ਜਿਹੜੇ ਅਨਨੋਨ ਬੰਦਿਆਂ ਤੇ ਦਰਜ ਕੀਤੀ ਗਈ ਹੈ।
ਕੋਈ ਮਾਲ ਦੀ ਬਰਾਮਦਗੀ ਵਿੱਚ?
ਇਹਦੇ ਵਿੱਚ ਮਾਲ ਦੀ ਬਰਾਮਦਗੀ ਦੀ ਕੋਈ ਤਰ੍ਹਾਂ ਦੀ ਨਹੀਂ ਹੈਗੀ ਤੇ ਆਪਣੀ ਪੁਲਿਸ ਦੀ ਗੱਡੀ ਦੀ ਭੰਨ ਤੋੜ ਹੋਈ ਹੈ ਤੇ ਮੁਲਾਜ਼ਮਾਂ ਦੇ ਜਿਹੜੀ ਸੱਟਾਂ ਲੱਗੀਆਂ ਨੇ, ਉਹਦਾ ਮੈਡੀਕਲ ਕਰਵਾਇਆ ਗਿਆ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ 'ਚ।
ਪਠਾਨਕੋਟ ਦੇ ਮੁਹੱਲਾ ਪ੍ਰੀਤਨਗਰ ਵਿਖੇ ਨਸ਼ੇ ਤ*ਸ*ਕਾਂ ਨੂੰ ਫੜਨ ਦੇ ਲਈ ਜਦੋਂ ਪੁਲਿਸ ਦੇ ਵੱਲੋਂ ਸੀਆਈਏ ਸਟਾਫ ਦੇ ਵੱਲੋਂ ਤੇ ਸਪੈਸ਼ਲ ਟੀਮ ਦੇ ਵੱਲੋਂ ਜਿਹੜਾ ਹੈ ਸਿਵਲ ਡਰੈਸ ਦੇ ਵਿੱਚ ਉਹਨਾਂ ਨੂੰ ਫੜਨ ਦੇ ਲਈ ਪਹੁੰਚੇ, ਤਾਂ ਉੱਥੇ ਉਹਨਾਂ ਦੇ ਸਮਰਥਕਾਂ ਵੱਲੋਂ, ਲੋਕਲ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਨਾਲ ਇੱਟਾਂ ਰੋੜੇ ਦੇ ਨਾਲ ਹਮਲਾ ਕੀਤਾ ਗਿਆ ਸੀ। ਤੇ ਉਸੇ ਕੜੀ ਦੇ ਤਹਿਤ ਦੱਸ ਦਈਏ, ਇੱਕ ਵੱਡੀ ਜਾਣਕਾਰੀ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਿਆ, ਜਿੱਥੇ ਕਿ ਐਸਐਚਓ ਡਿਵੀਜ਼ਨ ਨੰਬਰ 2 ਮਨਦੀਪ ਸਲਗੋਤਰਾ ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 12 ਜਣਿਆਂ ਤੇ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਹੈ। ਤੇ ਉਹਨਾਂ ਦੇ ਵਿੱਚੋਂ ਦੱਸ ਦਈਏ ਕਿ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਹੈ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਚਾਰਾਂ ਦੇ ਉੱਤੇ ਜਿਹੜਾ ਹੈ ਉਹ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਬਾय ਨੇਮ। ਤੇ ਉੱਥੇ ਹੀ ਕੀ ਕੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਐਸਐਚਓ ਡਿਵੀਜ਼ਨ ਨੰਬਰ 2 ਨੇ, ਇੱਕ ਵਾਰ ਦੇਖ ਲੈਂਦੇ ਹਾਂ ਪੂਰੀ ਜਾਣਕਾਰੀ, ਸੁਣ ਲੈਂਦੇ ਹਾਂ ਇਹ ਗੱਲਬਾਤ।
ਇੱਕ ਆਪਣੀ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਜਿਹੜੀ ਟੀਮ ਸੀਗੀ, ਮੁਕੱਦਮਾ ਸੀਗਾ ਆਪਣਾ ਇੱਕ ਐਨਡੀਪੀਐਸ ਦਾ ਦਰਜ ਸੀਗਾ, ਜਿਹਦੇ ਵਿੱਚ ਦੋਸ਼ੀ ਸੁਖਬੀਰ ਸੀ ਜਿਹੜਾ, ਉਹਨੂੰ ਪਕੜਨ ਵਾਸਤੇ ਰੇਡ ਕੀਤੀ ਜਦੋਂ ਪੁਲਿਸ ਪਾਰਟੀ ਨੇ, ਤੇ ਉੱਥੋਂ ਦੇ ਲੋਕਲ ਜਿਹੜੇ ਸੀਗੇ ਲੜਕੇ, ਜਿਹਦੇ ਵਿੱਚ ਤਿੰਨ ਚਾਰ ਬੰਦਿਆਂ ਦੀ ਪਛਾਣ ਹੋਈ ਆ ਤੇ ਜਿਹੜਾ ਦੋਸ਼ੀ ਸੀਗਾ ਆਪ ਸੁਖਬੀਰ ਸਿੰਘ, ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਹਦੇ ਕਰਕੇ ਇਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ FIR number 92 2025 ਜਿਹੜੀ ਥਾਣਾ ਡਿਵੀਜ਼ਨ ਨੰਬਰ 2 ਵਿਖੇ ਦਰਜ ਕੀਤੀ ਗਈ ਹੈ। ਬਿਲਕੁਲ, ਜਦੋਂ ਪੁਲਿਸ ਪਾਰਟੀ ਜਿਹੜੀ ਮੌਕੇ ਤੇ ਸੀਗੀ, ਜਦੋਂ ਉਹਨਾਂ ਨੂੰ ਲੱਗਿਆ ਵੀ ਉਹਦਾ ਨੁਕਸਾਨ ਹੋ ਸਕਦਾ, ਤਾਂ ਉਹਨਾਂ ਨੇ ਇੱਕ ਸੇਫ ਡਾਇਰੈਕਸ਼ਨ ਵਿੱਚ ਇੱਕ ਹਵਾਈ ਫਾਇਰ ਕੀਤਾ ਤਾਂ ਕਿ ਪੁਲਿਸ ਪਾਰਟੀ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਕਿੰਨੇ ਲੋਕਾਂ ਤੇ ਮਾਮਲਾ ਦਰਜ?
ਇਹ ਜੋ FIR ਹੈਗੀ ਹੈ, ਇਹ ਚਾਰ ਬੰਦਿਆਂ ਤੇ ਬਾਈ ਨੇਮ ਅਤੇ 7 ਤੋਂ 8 ਜਿਹੜੇ ਅਨਨੋਨ ਬੰਦਿਆਂ ਤੇ ਦਰਜ ਕੀਤੀ ਗਈ ਹੈ।
ਕੋਈ ਮਾਲ ਦੀ ਬਰਾਮਦਗੀ ਵਿੱਚ?
ਇਹਦੇ ਵਿੱਚ ਮਾਲ ਦੀ ਬਰਾਮਦਗੀ ਦੀ ਕੋਈ ਤਰ੍ਹਾਂ ਦੀ ਨਹੀਂ ਹੈਗੀ ਤੇ ਆਪਣੀ ਪੁਲਿਸ ਦੀ ਗੱਡੀ ਦੀ ਭੰਨ ਤੋੜ ਹੋਈ ਹੈ ਤੇ ਮੁਲਾਜ਼ਮਾਂ ਦੇ ਜਿਹੜੀ ਸੱਟਾਂ ਲੱਗੀਆਂ ਨੇ, ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ 'ਚ।
ਪਠਾਨਕੋਟ ਦੇ ਮੁਹੱਲਾ ਪ੍ਰੀਤਨਗਰ ਵਿਖੇ ਨਸ਼ੇ ਤ*ਸ*ਕਾਂ ਨੂੰ ਫੜਨ ਦੇ ਲਈ ਜਦੋਂ ਪੁਲਿਸ ਦੇ ਵੱਲੋਂ ਸੀਆਈਏ ਸਟਾਫ ਦੇ ਵੱਲੋਂ ਤੇ ਸਪੈਸ਼ਲ ਟੀਮ ਦੇ ਵੱਲੋਂ ਜਿਹੜਾ ਹੈ ਸਿਵਲ ਡਰੈਸ ਦੇ ਵਿੱਚ ਉਹਨਾਂ ਨੂੰ ਫੜਨ ਦੇ ਲਈ ਪਹੁੰਚੇ, ਤਾਂ ਉੱਥੇ ਉਹਨਾਂ ਦੇ ਸਮਰਥਕਾਂ ਵੱਲੋਂ, ਲੋਕਲ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਨਾਲ ਇੱਟਾਂ ਰੋੜੇ ਦੇ ਨਾਲ ਹਮਲਾ ਕੀਤਾ ਗਿਆ ਸੀ। ਤੇ ਉਸੇ ਕੜੀ ਦੇ ਤਹਿਤ ਦੱਸ ਦਈਏ, ਇੱਕ ਵੱਡੀ ਜਾਣਕਾਰੀ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਿਆ, ਜਿੱਥੇ ਕਿ SHO division number 2 Mandeep Salgotra ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 12 ਜਣਿਆਂ ਤੇ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਹੈ। ਤੇ ਉਹਨਾਂ ਦੇ ਵਿੱਚੋਂ ਦੱਸ ਦਈਏ ਕਿ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਹੈ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਚਾਰਾਂ ਦੇ ਉੱਤੇ ਜਿਹੜਾ ਹੈ ਉਹ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਬਾਈ ਨੇਮ। ਤੇ ਉੱਥੇ ਹੀ ਕੀ ਕੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ SHO division number 2 ਨੇ, ਇੱਕ ਵਾਰ ਦੇਖ ਲੈਂਦੇ ਹਾਂ ਪੂਰੀ ਜਾਣਕਾਰੀ, ਸੁਣ ਲੈਂਦੇ ਹਾਂ ਇਹ ਗੱਲਬਾਤ।
ਇੱਕ ਆਪਣੀ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਜਿਹੜੀ ਟੀਮ ਸੀਗੀ, ਮੁਕੱਦਮਾ ਸੀਗਾ ਆਪਣਾ ਇੱਕ ਐਨਡੀਪੀਐਸ ਦਾ ਦਰਜ ਸੀਗਾ, ਜਿਹਦੇ ਵਿੱਚ ਦੋਸ਼ੀ ਸੁਖਬੀਰ ਸੀ ਜਿਹੜਾ, ਉਹਨੂੰ ਪਕੜਨ ਵਾਸਤੇ ਰੇਡ ਕੀਤੀ ਜਦੋਂ ਪੁਲਿਸ ਪਾਰਟੀ ਨੇ, ਤੇ ਉੱਥੋਂ ਦੇ ਲੋਕਲ ਜਿਹੜੇ ਸੀਗੇ ਲੜਕੇ, ਜਿਹਦੇ ਵਿੱਚ ਤਿੰਨ ਚਾਰ ਬੰਦਿਆਂ ਦੀ ਪਛਾਣ ਹੋਈ ਆ ਤੇ ਜਿਹੜਾ ਦੋਸ਼ੀ ਸੀਗਾ ਆਪ ਸੁਖਬੀਰ ਸਿੰਘ, ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਹਦੇ ਕਰਕੇ ਇਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ FIR number 92 2025 ਜਿਹੜੀ ਥਾਣਾ ਡਿਵੀਜ਼ਨ ਨੰਬਰ 2 ਵਿਖੇ ਦਰਜ ਕੀਤੀ ਗਈ ਹੈ। ਬਿਲਕੁਲ, ਜਦੋਂ ਪੁਲਿਸ ਪਾਰਟੀ ਜਿਹੜੀ ਮੌਕੇ ਤੇ ਸੀਗੀ, ਜਦੋਂ ਉਹਨਾਂ ਨੂੰ ਲੱਗਿਆ ਵੀ ਉਹਦਾ ਨੁਕਸਾਨ ਹੋ ਸਕਦਾ, ਤਾਂ ਉਹਨਾਂ ਨੇ ਇੱਕ ਸੇਫ ਡਾਇਰੈਕਸ਼ਨ ਵਿੱਚ ਇੱਕ ਹਵਾਈ ਫਾਇਰ ਕੀਤਾ ਤਾਂ ਕਿ ਪੁਲਿਸ ਪਾਰਟੀ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਕਿੰਨੇ ਲੋਕਾਂ ਤੇ ਮਾਮਲਾ ਦਰਜ?
ਇਹ ਜੋ FIR ਹੈਗੀ ਹੈ, ਇਹ ਚਾਰ ਬੰਦਿਆਂ ਤੇ ਬਾਈ ਨੇਮ ਅਤੇ 7 ਤੋਂ 8 ਜਿਹੜੇ ਅਨਨੋਨ ਬੰਦਿਆਂ ਤੇ ਦਰਜ ਕੀਤੀ ਗਈ ਹੈ।
ਕੋਈ ਮਾਲ ਦੀ ਬਰਾਮਦਗੀ ਵਿੱਚ?
ਇਹਦੇ ਵਿੱਚ ਮਾਲ ਦੀ ਬਰਾਮਦਗੀ ਦੀ ਕੋਈ ਤਰ੍ਹਾਂ ਦੀ ਨਹੀਂ ਹੈਗੀ ਤੇ ਆਪਣੀ ਪੁਲਿਸ ਦੀ ਗੱਡੀ ਦੀ ਭੰਨ ਤੋੜ ਹੋਈ ਹੈ ਤੇ ਮੁਲਾਜ਼ਮਾਂ ਦੇ ਜਿਹੜੀ ਸੱਟਾਂ ਲੱਗੀਆਂ ਨੇ, ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ 'ਚ।
ਪਠਾਨਕੋਟ ਦੇ ਮੁਹੱਲਾ ਪ੍ਰੀਤਨਗਰ ਵਿਖੇ ਨਸ਼ੇ ਤ*ਸ*ਕਾਂ ਨੂੰ ਫੜਨ ਦੇ ਲਈ ਜਦੋਂ ਪੁਲਿਸ ਦੇ ਵੱਲੋਂ ਸੀਆਈਏ ਸਟਾਫ ਦੇ ਵੱਲੋਂ ਤੇ ਸਪੈਸ਼ਲ ਟੀਮ ਦੇ ਵੱਲੋਂ ਜਿਹੜਾ ਹੈ ਸਿਵਲ ਡਰੈਸ ਦੇ ਵਿੱਚ ਉਹਨਾਂ ਨੂੰ ਫੜਨ ਦੇ ਲਈ ਪਹੁੰਚੇ, ਤਾਂ ਉੱਥੇ ਉਹਨਾਂ ਦੇ ਸਮਰਥਕਾਂ ਵੱਲੋਂ, ਲੋਕਲ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਨਾਲ ਇੱਟਾਂ ਰੋੜੇ ਦੇ ਨਾਲ ਹਮਲਾ ਕੀਤਾ ਗਿਆ ਸੀ। ਤੇ ਉਸੇ ਕੜੀ ਦੇ ਤਹਿਤ ਦੱਸ ਦਈਏ, ਇੱਕ ਵੱਡੀ ਜਾਣਕਾਰੀ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਿਆ, ਜਿੱਥੇ ਕਿ SHO division number 2 Mandeep Salgotra ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 12 ਜਣਿਆਂ ਤੇ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਹੈ। ਤੇ ਉਹਨਾਂ ਦੇ ਵਿੱਚੋਂ ਦੱਸ ਦਈਏ ਕਿ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਹੈ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਚਾਰਾਂ ਦੇ ਉੱਤੇ ਜਿਹੜਾ ਹੈ ਉਹ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਬਾਈ ਨੇਮ, ਤੇ ਉੱਥੇ ਹੀ ਕੀ ਕੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਐਸਐਚਓ ਡਿਵੀਜ਼ਨ ਨੰਬਰ 2 ਨੇ। ਇੱਕ ਵਾਰ ਦੇਖ ਲੈਂਦੇ ਹਾਂ ਪੂਰੀ ਜਾਣਕਾਰੀ, ਸੁਣ ਲੈਂਦੇ ਹਾਂ ਇਹ ਗੱਲਬਾਤ।
ਇੱਕ ਆਪਣੀ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਜਿਹੜੀ ਟੀਮ ਸੀਗੀ, ਮੁਕੱਦਮਾ ਸੀਗਾ ਆਪਣਾ ਇੱਕ ਐਨਡੀਪੀਐਸ ਦਾ ਦਰਜ ਸੀਗਾ, ਜਿਹਦੇ ਵਿੱਚ ਦੋਸ਼ੀ ਸੁਖਬੀਰ ਸੀ ਜਿਹੜਾ, ਉਹਨੂੰ ਪਕੜਨ ਵਾਸਤੇ ਰੇਡ ਕੀਤੀ ਜਦੋਂ ਪੁਲਿਸ ਪਾਰਟੀ ਨੇ, ਤੇ ਉੱਥੋਂ ਦੇ ਲੋਕਲ ਜਿਹੜੇ ਸੀਗੇ ਲੜਕੇ, ਜਿਹਦੇ ਵਿੱਚ ਤਿੰਨ ਚਾਰ ਬੰਦਿਆਂ ਦੀ ਪਛਾਣ ਹੋਈ ਆ ਤੇ ਜਿਹੜਾ ਦੋਸ਼ੀ ਸੀਗਾ ਆਪ ਸੁਖਬੀਰ ਸਿੰਘ, ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਹਦੇ ਕਰਕੇ ਇਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ ਐਫਆਈਆਰ ਨੰਬਰ 92 2025 ਜਿਹੜੀ ਥਾਣਾ ਡਿਵੀਜ਼ਨ ਨੰਬਰ 2 ਵਿਖੇ ਦਰਜ ਕੀਤੀ ਗਈ ਹੈ। ਬਿਲਕੁਲ, ਜਦੋਂ ਪੁਲਿਸ ਪਾਰਟੀ ਜਿਹੜੀ ਮੌਕੇ ਤੇ ਸੀਗੀ, ਜਦੋਂ ਉਹਨਾਂ ਨੂੰ ਲੱਗਿਆ ਵੀ ਉਹਦਾ ਨੁਕਸਾਨ ਹੋ ਸਕਦਾ ਹੈ, ਤਾਂ ਉਹਨਾਂ ਨੇ ਇੱਕ ਸੇਫ ਡਾਇਰੈਕਸ਼ਨ ਵਿੱਚ ਇੱਕ ਹਵਾਈ ਫਾਇਰ ਕੀਤਾ ਤਾਂ ਕਿ ਪੁਲਿਸ ਪਾਰਟੀ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਕਿੰਨੇ ਲੋਕਾਂ ਦੇ ਮਾਮਲਾ ਦਰਜ?
ਇਹ ਜੋ ਐਫਆਈਆਰ ਹੈਗੀ ਹੈ, ਇਹ ਚਾਰ ਬੰਦਿਆਂ ਤੇ ਬਾਈ ਨੇਮ ਅਤੇ 7 ਤੋਂ 8 ਜਿਹੜੇ ਅਨਨੋਨ ਬੰਦਿਆਂ ਤੇ ਦਰਜ ਕੀਤੀ ਗਈ ਹੈ।
ਕੋਈ ਮਾਲ ਦੀ ਬਰਾਮਦਗੀ ਵਿੱਚ?
ਇਹਦੇ ਵਿੱਚ ਮਾਲ ਦੀ ਬਰਾਮਦਗੀ ਦੀ ਕੋਈ ਤਰ੍ਹਾਂ ਦੀ ਨਹੀਂ ਹੈਗੀ ਤੇ ਆਪਣੀ ਪੁਲਿਸ ਦੀ ਗੱਡੀ ਦੀ ਭੰਨ ਤੋੜ ਹੋਈ ਹੈ ਤੇ ਮੁਲਾਜ਼ਮਾਂ ਦੇ ਜਿਹੜੀ ਸੱਟਾਂ ਲੱਗੀਆਂ ਨੇ, ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ 'ਚ।
ਪਠਾਨਕੋਟ ਦੇ ਮੁਹੱਲਾ ਪ੍ਰੀਤਨਗਰ ਵਿਖੇ ਨਸ਼ੇ ਤ*ਸ*ਕਾਂ ਨੂੰ ਫੜਨ ਦੇ ਲਈ ਜਦੋਂ ਪੁਲਿਸ ਦੇ ਵੱਲੋਂ ਸੀਆਈਏ ਸਟਾਫ ਦੇ ਵੱਲੋਂ ਤੇ ਸਪੈਸ਼ਲ ਟੀਮ ਦੇ ਵੱਲੋਂ ਜਿਹੜਾ ਹੈ ਸਿਵਲ ਡਰੈਸ ਦੇ ਵਿੱਚ ਉਹਨਾਂ ਨੂੰ ਫੜਨ ਦੇ ਲਈ ਪਹੁੰਚੇ, ਤਾਂ ਉੱਥੇ ਉਹਨਾਂ ਦੇ ਸਮਰਥਕਾਂ ਵੱਲੋਂ, ਲੋਕਲ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਨਾਲ ਇੱਟਾਂ ਰੋੜੇ ਦੇ ਨਾਲ ਹਮਲਾ ਕੀਤਾ ਗਿਆ ਸੀ। ਤੇ ਉਸੇ ਕੜੀ ਦੇ ਤਹਿਤ ਦੱਸ ਦਈਏ, ਇੱਕ ਵੱਡੀ ਜਾਣਕਾਰੀ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਿਆ, ਜਿੱਥੇ ਕਿ ਐਸਐਚਓ ਡਿਵੀਜ਼ਨ ਨੰਬਰ 2 ਮਨਦੀਪ ਸਲਗੋਤਰਾ ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 12 ਜਣਿਆਂ ਤੇ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਹੈ ਤੇ ਉਹਨਾਂ ਦੇ ਵਿੱਚੋਂ ਦੱਸ ਦਈਏ ਕਿ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਹੈ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਚਾਰਾਂ ਦੇ ਉੱਤੇ ਜਿਹੜਾ ਹੈ ਉਹ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਬਾਈ ਨੇਮ, ਤੇ ਉੱਥੇ ਹੀ ਕੀ ਕੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਐਸਐਚਓ ਡਿਵੀਜ਼ਨ ਨੰਬਰ 2 ਨੇ। ਇੱਕ ਵਾਰ ਦੇਖ ਲੈਂਦੇ ਹਾਂ ਪੂਰੀ ਜਾਣਕਾਰੀ, ਸੁਣ ਲੈਂਦੇ ਹਾਂ ਇਹ ਗੱਲਬਾਤ।
ਇੱਕ ਆਪਣੀ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਜਿਹੜੀ ਟੀਮ ਸੀਗੀ, ਮੁਕੱਦਮਾ ਸੀਗਾ ਆਪਣਾ ਇੱਕ ਐਨਡੀਪੀਐਸ ਦਾ ਦਰਜ ਸੀਗਾ, ਜਿਹਦੇ ਵਿੱਚ ਦੋਸ਼ੀ ਸੁਖਬੀਰ ਸੀ ਜਿਹੜਾ, ਉਹਨੂੰ ਪਕੜਨ ਵਾਸਤੇ ਰੇਡ ਕੀਤੀ ਜਦੋਂ ਪੁਲਿਸ ਪਾਰਟੀ ਨੇ, ਤੇ ਉੱਥੋਂ ਦੇ ਲੋਕਲ ਜਿਹੜੇ ਸੀਗੇ ਲੜਕੇ, ਜਿਹਦੇ ਵਿੱਚ ਤਿੰਨ ਚਾਰ ਬੰਦਿਆਂ ਦੀ ਪਛਾਣ ਹੋਈ ਆ ਤੇ ਜਿਹੜਾ ਦੋਸ਼ੀ ਸੀਗਾ ਆਪ ਸੁਖਬੀਰ ਸਿੰਘ, ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਹਦੇ ਕਰਕੇ ਇਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ ਐਫਆਈਆਰ ਨੰਬਰ 92 2025 ਜਿਹੜੀ ਥਾਣਾ ਡਿਵੀਜ਼ਨ ਨੰਬਰ 2 ਵਿਖੇ ਦਰਜ ਕੀਤੀ ਗਈ ਹੈ। ਬਿਲਕੁਲ, ਜਦੋਂ ਪੁਲਿਸ ਪਾਰਟੀ ਜਿਹੜੀ ਮੌਕੇ ਤੇ ਸੀਗੀ, ਜਦੋਂ ਉਹਨਾਂ ਨੂੰ ਲੱਗਿਆ ਵੀ ਉਹਦਾ ਨੁਕਸਾਨ ਹੋ ਸਕਦਾ ਹੈ, ਤਾਂ ਉਹਨਾਂ ਨੇ ਇੱਕ ਸੇਫ ਡਾਇਰੈਕਸ਼ਨ ਵਿੱਚ ਇੱਕ ਹਵਾਈ ਫਾਇਰ ਕੀਤਾ ਤਾਂ ਕਿ ਪੁਲਿਸ ਪਾਰਟੀ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਕਿੰਨੇ ਲੋਕਾਂ ਦੇ ਮਾਮਲਾ ਦਰਜ?
ਇਹ ਜੋ ਐਫਆਈਆਰ ਹੈਗੀ ਹੈ, ਇਹ ਚਾਰ ਬੰਦਿਆਂ ਤੇ ਬਾਈ ਨੇਮ ਅਤੇ 7 ਤੋਂ 8 ਜਿਹੜੇ ਅਨਨੋਨ ਬੰਦਿਆਂ ਤੇ ਦਰਜ ਕੀਤੀ ਗਈ ਹੈ।
ਕੋਈ ਮਾਲ ਦੀ ਬਰਾਮਦਗੀ ਵਿੱਚ?
ਇਹਦੇ ਵਿੱਚ ਮਾਲ ਦੀ ਬਰਾਮਦਗੀ ਦੀ ਕੋਈ ਤਰ੍ਹਾਂ ਦੀ ਨਹੀਂ ਹੈਗੀ ਤੇ ਆਪਣੀ ਪੁਲਿਸ ਦੀ ਗੱਡੀ ਦੀ ਭੰਨ ਤੋੜ ਹੋਈ ਹੈ ਤੇ ਮੁਲਾਜ਼ਮਾਂ ਦੇ ਜਿਹੜੀ ਸੱਟਾਂ ਲੱਗੀਆਂ ਨੇ, ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ 'ਚ।
ਪਠਾਨਕੋਟ ਦੇ ਮੁਹੱਲਾ ਪ੍ਰੀਤਨਗਰ ਵਿਖੇ ਨਸ਼ੇ ਤ*ਸ*ਕਾਂ ਨੂੰ ਫੜਨ ਦੇ ਲਈ ਜਦੋਂ ਪੁਲਿਸ ਦੇ ਵੱਲੋਂ ਸੀਆਈਏ ਸਟਾਫ ਦੇ ਵੱਲੋਂ ਤੇ ਸਪੈਸ਼ਲ ਟੀਮ ਦੇ ਵੱਲੋਂ ਜਿਹੜਾ ਹੈ ਸਿਵਲ ਡਰੈਸ ਦੇ ਵਿੱਚ ਉਹਨਾਂ ਨੂੰ ਫੜਨ ਦੇ ਲਈ ਪਹੁੰਚੇ, ਤਾਂ ਉੱਥੇ ਉਹਨਾਂ ਦੇ ਸਮਰਥਕਾਂ ਵੱਲੋਂ, ਲੋਕਲ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਨਾਲ ਇੱਟਾਂ ਰੋੜੇ ਦੇ ਨਾਲ ਹਮਲਾ ਕੀਤਾ ਗਿਆ ਸੀ। ਤੇ ਉਸੇ ਕੜੀ ਦੇ ਤਹਿਤ ਦੱਸ ਦਈਏ, ਇੱਕ ਵੱਡੀ ਜਾਣਕਾਰੀ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਿਆ, ਜਿੱਥੇ ਕਿ ਐਸਐਚਓ ਡਿਵੀਜ਼ਨ ਨੰਬਰ 2 ਮਨਦੀਪ ਸਲਗੋਤਰਾ ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 12 ਜਣਿਆਂ ਤੇ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਹੈ। ਤੇ ਉਹਨਾਂ ਦੇ ਵਿੱਚੋਂ ਦੱਸ ਦਈਏ ਕਿ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਹੈ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਚਾਰਾਂ ਦੇ ਉੱਤੇ ਜਿਹੜਾ ਹੈ ਉਹ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਬਾय ਨੇਮ। ਤੇ ਉੱਥੇ ਹੀ ਕੀ ਕੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਐਸਐਚਓ ਡਿਵੀਜ਼ਨ ਨੰਬਰ 2 ਨੇ। ਇੱਕ ਵਾਰ ਦੇਖ ਲੈਂਦੇ ਹਾਂ ਪੂਰੀ ਜਾਣਕਾਰੀ, ਸੁਣ ਲੈਂਦੇ ਹਾਂ ਇਹ ਗੱਲਬਾਤ।
ਇੱਕ ਆਪਣੀ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਜਿਹੜੀ ਟੀਮ ਸੀਗੀ, ਮੁਕੱਦਮਾ ਸੀਗਾ ਆਪਣਾ ਇੱਕ ਐਨਡੀਪੀਐਸ ਦਾ ਦਰਜ ਸੀਗਾ, ਜਿਹਦੇ ਵਿੱਚ ਦੋਸ਼ੀ ਸੁਖਬੀਰ ਸੀ ਜਿਹੜਾ, ਉਹਨੂੰ ਪਕੜਨ ਵਾਸਤੇ ਰੇਡ ਕੀਤੀ ਜਦੋਂ ਪੁਲਿਸ ਪਾਰਟੀ ਨੇ, ਤੇ ਉੱਥੋਂ ਦੇ ਲੋਕਲ ਜਿਹੜੇ ਸੀਗੇ ਲੜਕੇ, ਜਿਹਦੇ ਵਿੱਚ ਤਿੰਨ ਚਾਰ ਬੰਦਿਆਂ ਦੀ ਪਛਾਣ ਹੋਈ ਆ ਤੇ ਜਿਹੜਾ ਦੋਸ਼ੀ ਸੀਗਾ ਆਪ ਸੁਖਬੀਰ ਸਿੰਘ, ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਹਦੇ ਕਰਕੇ ਇਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ ਐਫਆਈਆਰ ਨੰਬਰ 92 2025 ਜਿਹੜੀ ਥਾਣਾ ਡਿਵੀਜ਼ਨ ਨੰਬਰ 2 ਵਿਖੇ ਦਰਜ ਕੀਤੀ ਗਈ ਹੈ। ਬਿਲਕੁਲ, ਜਦੋਂ ਪੁਲਿਸ ਪਾਰਟੀ ਜਿਹੜੀ ਮੌਕੇ ਤੇ ਸੀਗੀ, ਜਦੋਂ ਉਹਨਾਂ ਨੂੰ ਲੱਗਿਆ ਵੀ ਉਹਦਾ ਨੁਕਸਾਨ ਹੋ ਸਕਦਾ ਹੈ, ਤਾਂ ਉਹਨਾਂ ਨੇ ਇੱਕ ਸੇਫ ਡਾਇਰੈਕਸ਼ਨ ਵਿੱਚ ਇੱਕ ਹਵਾਈ ਫਾਇਰ ਕੀਤਾ ਤਾਂ ਕਿ ਪੁਲਿਸ ਪਾਰਟੀ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਕਿੰਨੇ ਲੋਕਾਂ ਦੇ ਮਾਮਲਾ ਦਰਜ?
ਇਹ ਜੋ ਐਫਆਈਆਰ ਹੈਗੀ ਹੈ, ਇਹ ਚਾਰ ਬੰਦਿਆਂ ਤੇ ਬਾਈ ਨੇਮ ਅਤੇ 7 ਤੋਂ 8 ਜਿਹੜੇ ਅਨਨੋਨ ਬੰਦਿਆਂ ਤੇ ਦਰਜ ਕੀਤੀ ਗਈ ਹੈ।
ਕੋਈ ਮਾਲ ਦੀ ਬਰਾਮਦਗੀ ਵਿੱਚ?
ਇਹਦੇ ਵਿੱਚ ਮਾਲ ਦੀ ਬਰਾਮਦਗੀ ਦੀ ਕੋਈ ਤਰ੍ਹਾਂ ਦੀ ਨਹੀਂ ਹੈਗੀ ਤੇ ਆਪਣੀ ਪੁਲਿਸ ਦੀ ਗੱਡੀ ਦੀ ਭੰਨ ਤੋੜ ਹੋਈ ਹੈ ਤੇ ਮੁਲਾਜ਼ਮਾਂ ਦੇ ਜਿਹੜੀ ਸੱਟਾਂ ਲੱਗੀਆਂ ਨੇ, ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ 'ਚ।
ਪਠਾਨਕੋਟ ਦੇ ਮੁਹੱਲਾ ਪ੍ਰੀਤਨਗਰ ਵਿਖੇ ਨਸ਼ੇ ਤ*ਸ*ਕਾਂ ਨੂੰ ਫੜਨ ਦੇ ਲਈ ਜਦੋਂ ਪੁਲਿਸ ਦੇ ਵੱਲੋਂ ਸੀਆਈਏ ਸਟਾਫ ਦੇ ਵੱਲੋਂ ਤੇ ਸਪੈਸ਼ਲ ਟੀਮ ਦੇ ਵੱਲੋਂ ਜਿਹੜਾ ਹੈ ਸਿਵਲ ਡਰੈਸ ਦੇ ਵਿੱਚ ਉਹਨਾਂ ਨੂੰ ਫੜਨ ਦੇ ਲਈ ਪਹੁੰਚੇ, ਤਾਂ ਉੱਥੇ ਉਹਨਾਂ ਦੇ ਸਮਰਥਕਾਂ ਵੱਲੋਂ, ਲੋਕਲ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਨਾਲ ਇੱਟਾਂ ਰੋੜੇ ਦੇ ਨਾਲ ਹਮਲਾ ਕੀਤਾ ਗਿਆ ਸੀ। ਤੇ ਉਸੇ ਕੜੀ ਦੇ ਤਹਿਤ ਦੱਸ ਦਈਏ, ਇੱਕ ਵੱਡੀ ਜਾਣਕਾਰੀ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਿਆ, ਜਿੱਥੇ ਕਿ ਐਸਐਚਓ ਡਿਵੀਜ਼ਨ ਨੰਬਰ 2 ਮਨਦੀਪ ਸਲਗੋਤਰਾ ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 12 ਜਣਿਆਂ ਤੇ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਹੈ। ਤੇ ਉਹਨਾਂ ਦੇ ਵਿੱਚੋਂ ਦੱਸ ਦਈਏ ਕਿ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਹੈ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਚਾਰਾਂ ਦੇ ਉੱਤੇ ਜਿਹੜਾ ਹੈ ਉਹ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਬਾय ਨੇਮ। ਤੇ ਉੱਥੇ ਹੀ ਕੀ ਕੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਐਸਐਚਓ ਡਿਵੀਜ਼ਨ ਨੰਬਰ 2 ਨੇ। ਇੱਕ ਵਾਰ ਦੇਖ ਲੈਂਦੇ ਹਾਂ ਪੂਰੀ ਜਾਣਕਾਰੀ, ਸੁਣ ਲੈਂਦੇ ਹਾਂ ਇਹ ਗੱਲਬਾਤ।
ਇੱਕ ਆਪਣੀ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਜਿਹੜੀ ਟੀਮ ਸੀਗੀ, ਮੁਕੱਦਮਾ ਸੀਗਾ ਆਪਣਾ ਇੱਕ ਐਨਡੀਪੀਐਸ ਦਾ ਦਰਜ ਸੀਗਾ, ਜਿਹਦੇ ਵਿੱਚ ਦੋਸ਼ੀ ਸੁਖਬੀਰ ਸੀ ਜਿਹੜਾ, ਉਹਨੂੰ ਪਕੜਨ ਵਾਸਤੇ ਰੇਡ ਕੀਤੀ ਜਦੋਂ ਪੁਲਿਸ ਪਾਰਟੀ ਨੇ, ਤੇ ਉੱਥੋਂ ਦੇ ਲੋਕਲ ਜਿਹੜੇ ਸੀਗੇ ਲੜਕੇ, ਜਿਹਦੇ ਵਿੱਚ ਤਿੰਨ ਚਾਰ ਬੰਦਿਆਂ ਦੀ ਪਛਾਣ ਹੋਈ ਆ ਤੇ ਜਿਹੜਾ ਦੋਸ਼ੀ ਸੀਗਾ ਆਪ ਸੁਖਬੀਰ ਸਿੰਘ, ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਹਦੇ ਕਰਕੇ ਇਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ ਐਫਆਈਆਰ ਨੰਬਰ 92 2025 ਜਿਹੜੀ ਥਾਣਾ ਡਿਵੀਜ਼ਨ ਨੰਬਰ 2 ਵਿਖੇ ਦਰਜ ਕੀਤੀ ਗਈ ਹੈ। ਬਿਲਕੁਲ, ਜਦੋਂ ਪੁਲਿਸ ਪਾਰਟੀ ਜਿਹੜੀ ਮੌਕੇ ਤੇ ਸੀਗੀ, ਜਦੋਂ ਉਹਨਾਂ ਨੂੰ ਲੱਗਿਆ ਵੀ ਉਹਦਾ ਨੁਕਸਾਨ ਹੋ ਸਕਦਾ ਹੈ, ਤਾਂ ਉਹਨਾਂ ਨੇ ਇੱਕ ਸੇਫ ਡਾਇਰੈਕਸ਼ਨ ਵਿੱਚ ਇੱਕ ਹਵਾਈ ਫਾਇਰ ਕੀਤਾ ਤਾਂ ਕਿ ਪੁਲਿਸ ਪਾਰਟੀ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਕਿੰਨੇ ਲੋਕਾਂ ਦੇ ਮਾਮਲਾ ਦਰਜ?
ਇਹ ਜੋ FIR ਹੈਗੀ ਹੈ, ਇਹ ਚਾਰ ਬੰਦਿਆਂ ਤੇ ਬਾਈ ਨੇਮ ਅਤੇ 7 ਤੋਂ 8 ਜਿਹੜੇ ਅਨਨੋਨ ਬੰਦਿਆਂ ਤੇ ਦਰਜ ਕੀਤੀ ਗਈ ਹੈ।
ਕੋਈ ਮਾਲ ਦੀ ਬਰਾਮਦਗੀ ਵਿੱਚ?
ਇਹਦੇ ਵਿੱਚ ਮਾਲ ਦੀ ਬਰਾਮਦਗੀ ਦੀ ਕੋਈ ਤਰ੍ਹਾਂ ਦੀ ਨਹੀਂ ਹੈਗੀ ਤੇ ਆਪਣੀ ਪੁਲਿਸ ਦੀ ਗੱਡੀ ਦੀ ਭੰਨ ਤੋੜ ਹੋਈ ਹੈ ਤੇ ਮੁਲਾਜ਼ਮਾਂ ਦੇ ਜਿਹੜੀ ਸੱਟਾਂ ਲੱਗੀਆਂ ਨੇ, ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ 'ਚ।
ਪਠਾਨਕੋਟ ਦੇ ਮੁਹੱਲਾ ਪ੍ਰੀਤਨਗਰ ਵਿਖੇ ਨਸ਼ੇ ਤ*ਸ*ਕਾਂ ਨੂੰ ਫੜਨ ਦੇ ਲਈ ਜਦੋਂ ਪੁਲਿਸ ਦੇ ਵੱਲੋਂ ਸੀਆਈਏ ਸਟਾਫ ਦੇ ਵੱਲੋਂ ਤੇ ਸਪੈਸ਼ਲ ਟੀਮ ਦੇ ਵੱਲੋਂ ਜਿਹੜਾ ਹੈ ਸਿਵਲ ਡਰੈਸ ਦੇ ਵਿੱਚ ਉਹਨਾਂ ਨੂੰ ਫੜਨ ਦੇ ਲਈ ਪਹੁੰਚੇ, ਤਾਂ ਉੱਥੇ ਉਹਨਾਂ ਦੇ ਸਮਰਥਕਾਂ ਵੱਲੋਂ, ਲੋਕਲ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਨਾਲ ਇੱਟਾਂ ਰੋੜੇ ਦੇ ਨਾਲ ਹਮਲਾ ਕੀਤਾ ਗਿਆ ਸੀ। ਤੇ ਉਸੇ ਕੜੀ ਦੇ ਤਹਿਤ ਦੱਸ ਦਈਏ, ਇੱਕ ਵੱਡੀ ਜਾਣਕਾਰੀ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਿਆ, ਜਿੱਥੇ ਕਿ ਐਸਐਚਓ ਡਿਵੀਜ਼ਨ ਨੰਬਰ 2 ਮਨਦੀਪ ਸਲਗੋਤਰਾ ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 12 ਜਣਿਆਂ ਤੇ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਹੈ। ਤੇ ਉਹਨਾਂ ਦੇ ਵਿੱਚੋਂ ਦੱਸ ਦਈਏ ਕਿ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਹੈ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਚਾਰਾਂ ਦੇ ਉੱਤੇ ਜਿਹੜਾ ਹੈ ਉਹ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਬਾਈ ਨੇਮ। ਤੇ ਉੱਥੇ ਹੀ ਕੀ ਕੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਐਸਐਚਓ ਡਿਵੀਜ਼ਨ ਨੰਬਰ 2 ਨੇ। ਇੱਕ ਵਾਰ ਦੇਖ ਲੈਂਦੇ ਹਾਂ ਪੂਰੀ ਜਾਣਕਾਰੀ, ਸੁਣ ਲੈਂਦੇ ਹਾਂ ਇਹ ਗੱਲਬਾਤ।
ਇੱਕ ਆਪਣੀ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਜਿਹੜੀ ਟੀਮ ਸੀਗੀ, ਮੁਕੱਦਮਾ ਸੀਗਾ ਆਪਣਾ ਇੱਕ ਐਨਡੀਪੀਐਸ ਦਾ ਦਰਜ ਸੀਗਾ, ਜਿਹਦੇ ਵਿੱਚ ਦੋਸ਼ੀ ਸੁਖਬੀਰ ਸੀ ਜਿਹੜਾ, ਉਹਨੂੰ ਪਕੜਨ ਵਾਸਤੇ ਰੇਡ ਕੀਤੀ ਜਦੋਂ ਪੁਲਿਸ ਪਾਰਟੀ ਨੇ, ਤੇ ਉੱਥੋਂ ਦੇ ਲੋਕਲ ਜਿਹੜੇ ਸੀਗੇ ਲੜਕੇ, ਜਿਹਦੇ ਵਿੱਚ ਤਿੰਨ ਚਾਰ ਬੰਦਿਆਂ ਦੀ ਪਛਾਣ ਹੋਈ ਆ ਤੇ ਜਿਹੜਾ ਦੋਸ਼ੀ ਸੀਗਾ ਆਪ ਸੁਖਬੀਰ ਸਿੰਘ, ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਹਦੇ ਕਰਕੇ ਇਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ FIR number 92 2025 ਜਿਹੜੀ ਥਾਣਾ ਡਿਵੀਜ਼ਨ ਨੰਬਰ 2 ਵਿਖੇ ਦਰਜ ਕੀਤੀ ਗਈ ਹੈ। ਬਿਲਕੁਲ, ਜਦੋਂ ਪੁਲਿਸ ਪਾਰਟੀ ਜਿਹੜੀ ਮੌਕੇ ਤੇ ਸੀਗੀ, ਜਦੋਂ ਉਹਨਾਂ ਨੂੰ ਲੱਗਿਆ ਵੀ ਉਹਦਾ ਨੁਕਸਾਨ ਹੋ ਸਕਦਾ ਹੈ, ਤਾਂ ਉਹਨਾਂ ਨੇ ਇੱਕ ਸੇਫ ਡਾਇਰੈਕਸ਼ਨ ਵਿੱਚ ਇੱਕ ਹਵਾਈ ਫਾਇਰ ਕੀਤਾ ਤਾਂ ਕਿ ਪੁਲਿਸ ਪਾਰਟੀ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਕਿੰਨੇ ਲੋਕਾਂ ਦੇ ਮਾਮਲਾ ਦਰਜ?
ਇਹ ਜੋ FIR ਹੈਗੀ ਹੈ, ਇਹ ਚਾਰ ਬੰਦਿਆਂ ਤੇ ਬਾਈ ਨੇਮ ਅਤੇ 7 ਤੋਂ 8 ਜਿਹੜੇ ਅਨਨੋਨ ਬੰਦਿਆਂ ਤੇ ਦਰਜ ਕੀਤੀ ਗਈ ਹੈ।
ਕੋਈ ਮਾਲ ਦੀ ਬਰਾਮਦਗੀ ਵਿੱਚ?
ਇਹਦੇ ਵਿੱਚ ਮਾਲ ਦੀ ਬਰਾਮਦਗੀ ਦੀ ਕੋਈ ਤਰ੍ਹਾਂ ਦੀ ਨਹੀਂ ਹੈਗੀ ਤੇ ਆਪਣੀ ਪੁਲਿਸ ਦੀ ਗੱਡੀ ਦੀ ਭੰਨ ਤੋੜ ਹੋਈ ਹੈ ਤੇ ਮੁਲਾਜ਼ਮਾਂ ਦੇ ਜਿਹੜੀ ਸੱਟਾਂ ਲੱਗੀਆਂ ਨੇ, ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ 'ਚ।
ਪਠਾਨਕੋਟ ਦੇ ਮੁਹੱਲਾ ਪ੍ਰੀਤਨਗਰ ਵਿਖੇ ਨਸ਼ੇ ਤ*ਸ*ਕਾਂ ਨੂੰ ਫੜਨ ਦੇ ਲਈ ਜਦੋਂ ਪੁਲਿਸ ਦੇ ਵੱਲੋਂ ਸੀਆਈਏ ਸਟਾਫ ਦੇ ਵੱਲੋਂ ਤੇ ਸਪੈਸ਼ਲ ਟੀਮ ਦੇ ਵੱਲੋਂ ਜਿਹੜਾ ਹੈ ਸਿਵਲ ਡਰੈਸ ਦੇ ਵਿੱਚ ਉਹਨਾਂ ਨੂੰ ਫੜਨ ਦੇ ਲਈ ਪਹੁੰਚੇ, ਤਾਂ ਉੱਥੇ ਉਹਨਾਂ ਦੇ ਸਮਰਥਕਾਂ ਵੱਲੋਂ, ਲੋਕਲ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਨਾਲ ਇੱਟਾਂ ਰੋੜੇ ਦੇ ਨਾਲ ਹਮਲਾ ਕੀਤਾ ਗਿਆ ਸੀ। ਤੇ ਉਸੇ ਕੜੀ ਦੇ ਤਹਿਤ ਦੱਸ ਦਈਏ, ਇੱਕ ਵੱਡੀ ਜਾਣਕਾਰੀ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਿਆ, ਜਿੱਥੇ ਕਿ ਐਸਐਚਓ ਡਿਵੀਜ਼ਨ ਨੰਬਰ 2 ਮਨਦੀਪ ਸਲਗੋਤਰਾ ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 12 ਜਣਿਆਂ ਤੇ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਹੈ। ਤੇ ਉਹਨਾਂ ਦੇ ਵਿੱਚੋਂ ਦੱਸ ਦਈਏ ਕਿ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਹੈ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਚਾਰਾਂ ਦੇ ਉੱਤੇ ਜਿਹੜਾ ਹੈ ਉਹ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਬਾਈ ਨੇਮ। ਤੇ ਉੱਥੇ ਹੀ ਕੀ ਕੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਐਸਐਚਓ ਡਿਵੀਜ਼ਨ ਨੰਬਰ 2 ਨੇ। ਇੱਕ ਵਾਰ ਦੇਖ ਲੈਂਦੇ ਹਾਂ ਪੂਰੀ ਜਾਣਕਾਰੀ, ਸੁਣ ਲੈਂਦੇ ਹਾਂ ਇਹ ਗੱਲਬਾਤ।
ਇੱਕ ਆਪਣੀ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਜਿਹੜੀ ਟੀਮ ਸੀਗੀ, ਮੁਕੱਦਮਾ ਸੀਗਾ ਆਪਣਾ ਇੱਕ ਐਨਡੀਪੀਐਸ ਦਾ ਦਰਜ ਸੀਗਾ, ਜਿਹਦੇ ਵਿੱਚ ਦੋਸ਼ੀ ਸੁਖਬੀਰ ਸੀ ਜਿਹੜਾ, ਉਹਨੂੰ ਪਕੜਨ ਵਾਸਤੇ ਰੇਡ ਕੀਤੀ ਜਦੋਂ ਪੁਲਿਸ ਪਾਰਟੀ ਨੇ, ਤੇ ਉੱਥੋਂ ਦੇ ਲੋਕਲ ਜਿਹੜੇ ਸੀਗੇ ਲੜਕੇ, ਜਿਹਦੇ ਵਿੱਚ ਤਿੰਨ ਚਾਰ ਬੰਦਿਆਂ ਦੀ ਪਛਾਣ ਹੋਈ ਆ ਤੇ ਜਿਹੜਾ ਦੋਸ਼ੀ ਸੀਗਾ ਆਪ ਸੁਖਬੀਰ ਸਿੰਘ, ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਹਦੇ ਕਰਕੇ ਇਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ ਐਫਆਈਆਰ ਨੰਬਰ 92 2025 ਜਿਹੜੀ ਥਾਣਾ ਡਿਵੀਜ਼ਨ ਨੰਬਰ 2 ਵਿਖੇ ਦਰਜ ਕੀਤੀ ਗਈ ਹੈ। ਬਿਲਕੁਲ, ਜਦੋਂ ਪੁਲਿਸ ਪਾਰਟੀ ਜਿਹੜੀ ਮੌਕੇ ਤੇ ਸੀਗੀ, ਜਦੋਂ ਉਹਨਾਂ ਨੂੰ ਲੱਗਿਆ ਵੀ ਉਹਦਾ ਨੁਕਸਾਨ ਹੋ ਸਕਦਾ ਹੈ, ਤਾਂ ਉਹਨਾਂ ਨੇ ਇੱਕ ਸੇਫ ਡਾਇਰੈਕਸ਼ਨ ਵਿੱਚ ਇੱਕ ਹਵਾਈ ਫਾਇਰ ਕੀਤਾ ਤਾਂ ਕਿ ਪੁਲਿਸ ਪਾਰਟੀ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਕਿੰਨੇ ਲੋਕਾਂ ਦੇ ਮਾਮਲਾ ਦਰਜ?
ਇਹ ਜੋ ਐਫਆਈਆਰ ਹੈਗੀ ਹੈ, ਇਹ ਚਾਰ ਬੰਦਿਆਂ ਤੇ ਬਾਈ ਨੇਮ ਅਤੇ 7 ਤੋਂ 8 ਜਿਹੜੇ ਅਨਨੋਨ ਬੰਦਿਆਂ ਤੇ ਦਰਜ ਕੀਤੀ ਗਈ ਹੈ।
ਕੋਈ ਮਾਲ ਦੀ ਬਰਾਮਦਗੀ ਵਿੱਚ?
ਇਹਦੇ ਵਿੱਚ ਮਾਲ ਦੀ ਬਰਾਮਦਗੀ ਦੀ ਕੋਈ ਤਰ੍ਹਾਂ ਦੀ ਨਹੀਂ ਹੈਗੀ ਤੇ ਆਪਣੀ ਪੁਲਿਸ ਦੀ ਗੱਡੀ ਦੀ ਭੰਨ ਤੋੜ ਹੋਈ ਹੈ ਤੇ ਮੁਲਾਜ਼ਮਾਂ ਦੇ ਜਿਹੜੀ ਸੱਟਾਂ ਲੱਗੀਆਂ ਨੇ, ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ 'ਚ।
ਪਠਾਨਕੋਟ ਦੇ ਮੁਹੱਲਾ ਪ੍ਰੀਤਨਗਰ ਵਿਖੇ ਨਸ਼ੇ ਤ*ਸ*ਕਾਂ ਨੂੰ ਫੜਨ ਦੇ ਲਈ ਜਦੋਂ ਪੁਲਿਸ ਦੇ ਵੱਲੋਂ ਸੀਆਈਏ ਸਟਾਫ ਦੇ ਵੱਲੋਂ ਤੇ ਸਪੈਸ਼ਲ ਟੀਮ ਦੇ ਵੱਲੋਂ ਜਿਹੜਾ ਹੈ ਸਿਵਲ ਡਰੈਸ ਦੇ ਵਿੱਚ ਉਹਨਾਂ ਨੂੰ ਫੜਨ ਦੇ ਲਈ ਪਹੁੰਚੇ, ਤਾਂ ਉੱਥੇ ਉਹਨਾਂ ਦੇ ਸਮਰਥਕਾਂ ਵੱਲੋਂ, ਲੋਕਲ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਨਾਲ ਇੱਟਾਂ ਰੋੜੇ ਦੇ ਨਾਲ ਹਮਲਾ ਕੀਤਾ ਗਿਆ ਸੀ। ਤੇ ਉਸੇ ਕੜੀ ਦੇ ਤਹਿਤ ਦੱਸ ਦਈਏ, ਇੱਕ ਵੱਡੀ ਜਾਣਕਾਰੀ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਿਆ, ਜਿੱਥੇ ਕਿ ਐਸਐਚਓ ਡਿਵੀਜ਼ਨ ਨੰਬਰ 2 ਮਨਦੀਪ ਸਲਗੋਤਰਾ ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 12 ਜਣਿਆਂ ਤੇ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਹੈ। ਤੇ ਉਹਨਾਂ ਦੇ ਵਿੱਚੋਂ ਦੱਸ ਦਈਏ ਕਿ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਹੈ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਚਾਰਾਂ ਦੇ ਉੱਤੇ ਜਿਹੜਾ ਹੈ ਉਹ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਬਾਈ ਨੇਮ। ਤੇ ਉੱਥੇ ਹੀ ਕੀ ਕੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਐਸਐਚਓ ਡਿਵੀਜ਼ਨ ਨੰਬਰ 2 ਨੇ, ਇੱਕ ਵਾਰ ਦੇਖ ਲੈਂਦੇ ਹਾਂ ਪੂਰੀ ਜਾਣਕਾਰੀ, ਸੁਣ ਲੈਂਦੇ ਹਾਂ ਇਹ ਗੱਲਬਾਤ।
ਇੱਕ ਆਪਣੀ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਜਿਹੜੀ ਟੀਮ ਸੀਗੀ, ਮੁਕੱਦਮਾ ਸੀਗਾ ਆਪਣਾ ਇੱਕ ਐਨਡੀਪੀਐਸ ਦਾ ਦਰਜ ਸੀਗਾ, ਜਿਹਦੇ ਵਿੱਚ ਦੋਸ਼ੀ ਸੁਖਬੀਰ ਸੀ ਜਿਹੜਾ, ਉਹਨੂੰ ਪਕੜਨ ਵਾਸਤੇ ਰੇਡ ਕੀਤੀ ਜਦੋਂ ਪੁਲਿਸ ਪਾਰਟੀ ਨੇ, ਤੇ ਉੱਥੋਂ ਦੇ ਲੋਕਲ ਜਿਹੜੇ ਸੀਗੇ ਲੜਕੇ, ਜਿਹਦੇ ਵਿੱਚ ਤਿੰਨ ਚਾਰ ਬੰਦਿਆਂ ਦੀ ਪਛਾਣ ਹੋਈ ਆ ਤੇ ਜਿਹੜਾ ਦੋਸ਼ੀ ਸੀਗਾ ਆਪ ਸੁਖਬੀਰ ਸਿੰਘ, ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਹਦੇ ਕਰਕੇ ਇਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ ਐਫਆਈਆਰ ਨੰਬਰ 92 2025 ਜਿਹੜੀ ਥਾਣਾ ਡਿਵੀਜ਼ਨ ਨੰਬਰ 2 ਵਿਖੇ ਦਰਜ ਕੀਤੀ ਗਈ ਹੈ। ਬਿਲਕੁਲ, ਜਦੋਂ ਪੁਲਿਸ ਪਾਰਟੀ ਜਿਹੜੀ ਮੌਕੇ ਤੇ ਸੀਗੀ, ਜਦੋਂ ਉਹਨਾਂ ਨੂੰ ਲੱਗਿਆ ਵੀ ਉਹਦਾ ਨੁਕਸਾਨ ਹੋ ਸਕਦਾ ਹੈ, ਤਾਂ ਉਹਨਾਂ ਨੇ ਇੱਕ ਸੇਫ ਡਾਇਰੈਕਸ਼ਨ ਵਿੱਚ ਇੱਕ ਹਵਾਈ ਫਾਇਰ ਕੀਤਾ ਤਾਂ ਕਿ ਪੁਲਿਸ ਪਾਰਟੀ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਕਿੰਨੇ ਲੋਕਾਂ ਦੇ ਮਾਮਲਾ ਦਰਜ?
ਇਹ ਜੋ ਐਫਆਈਆਰ ਹੈਗੀ ਹੈ, ਇਹ ਚਾਰ ਬੰਦਿਆਂ ਤੇ ਬਾਈ ਨੇਮ ਅਤੇ 7 ਤੋਂ 8 ਜਿਹੜੇ ਅਨਨੋਨ ਬੰਦਿਆਂ ਤੇ ਦਰਜ ਕੀਤੀ ਗਈ ਹੈ।
ਕੋਈ ਮਾਲ ਦੀ ਬਰਾਮਦਗੀ ਵਿੱਚ?
ਇਹਦੇ ਵਿੱਚ ਮਾਲ ਦੀ ਬਰਾਮਦਗੀ ਦੀ ਕੋਈ ਤਰ੍ਹਾਂ ਦੀ ਨਹੀਂ ਹੈਗੀ ਤੇ ਆਪਣੀ ਪੁਲਿਸ ਦੀ ਗੱਡੀ ਦੀ ਭੰਨ ਤੋੜ ਹੋਈ ਹੈ ਤੇ ਮੁਲਾਜ਼ਮਾਂ ਦੇ ਜਿਹੜੀ ਸੱਟਾਂ ਲੱਗੀਆਂ ਨੇ, ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ 'ਚ।
ਪਠਾਨਕੋਟ ਦੇ ਮੁਹੱਲਾ ਪ੍ਰੀਤਨਗਰ ਵਿਖੇ ਨਸ਼ੇ ਤ*ਸ*ਕਾਂ ਨੂੰ ਫੜਨ ਦੇ ਲਈ ਜਦੋਂ ਪੁਲਿਸ ਦੇ ਵੱਲੋਂ ਸੀਆਈਏ ਸਟਾਫ ਦੇ ਵੱਲੋਂ ਤੇ ਸਪੈਸ਼ਲ ਟੀਮ ਦੇ ਵੱਲੋਂ ਜਿਹੜਾ ਹੈ ਸਿਵਲ ਡਰੈਸ ਦੇ ਵਿੱਚ ਉਹਨਾਂ ਨੂੰ ਫੜਨ ਦੇ ਲਈ ਪਹੁੰਚੇ, ਤਾਂ ਉੱਥੇ ਉਹਨਾਂ ਦੇ ਸਮਰਥਕਾਂ ਵੱਲੋਂ, ਲੋਕਲ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਨਾਲ ਇੱਟਾਂ ਰੋੜੇ ਦੇ ਨਾਲ ਹਮਲਾ ਕੀਤਾ ਗਿਆ ਸੀ। ਤੇ ਉਸੇ ਕੜੀ ਦੇ ਤਹਿਤ ਦੱਸ ਦਈਏ, ਇੱਕ ਵੱਡੀ ਜਾਣਕਾਰੀ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਿਆ, ਜਿੱਥੇ ਕਿ ਐਸਐਚਓ ਡਿਵੀਜ਼ਨ ਨੰਬਰ 2 ਮਨਦੀਪ ਸਲਗੋਤਰਾ ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 12 ਜਣਿਆਂ ਤੇ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਹੈ। ਤੇ ਉਹਨਾਂ ਦੇ ਵਿੱਚੋਂ ਦੱਸ ਦਈਏ ਕਿ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਹੈ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਚਾਰਾਂ ਦੇ ਉੱਤੇ ਜਿਹੜਾ ਹੈ ਉਹ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਬਾਈ ਨੇਮ, ਤੇ ਉੱਥੇ ਹੀ ਕੀ ਕੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਐਸਐਚਓ ਡਿਵੀਜ਼ਨ ਨੰਬਰ 2 ਨੇ। ਇੱਕ ਵਾਰ ਦੇਖ ਲੈਂਦੇ ਹਾਂ ਪੂਰੀ ਜਾਣਕਾਰੀ, ਸੁਣ ਲੈਂਦੇ ਹਾਂ ਇਹ ਗੱਲਬਾਤ।
ਇੱਕ ਆਪਣੀ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਜਿਹੜੀ ਟੀਮ ਸੀਗੀ, ਮੁਕੱਦਮਾ ਸੀਗਾ ਆਪਣਾ ਇੱਕ ਐਨਡੀਪੀਐਸ ਦਾ ਦਰਜ ਸੀਗਾ, ਜਿਹਦੇ ਵਿੱਚ ਦੋਸ਼ੀ ਸੁਖਬੀਰ ਸੀ ਜਿਹੜਾ, ਉਹਨੂੰ ਪਕੜਨ ਵਾਸਤੇ ਰੇਡ ਕੀਤੀ ਜਦੋਂ ਪੁਲਿਸ ਪਾਰਟੀ ਨੇ, ਤੇ ਉੱਥੋਂ ਦੇ ਲੋਕਲ ਜਿਹੜੇ ਸੀਗੇ ਲੜਕੇ, ਜਿਹਦੇ ਵਿੱਚ ਤਿੰਨ ਚਾਰ ਬੰਦਿਆਂ ਦੀ ਪਛਾਣ ਹੋਈ ਆ ਤੇ ਜਿਹੜਾ ਦੋਸ਼ੀ ਸੀਗਾ ਆਪ ਸੁਖਬੀਰ ਸਿੰਘ, ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਹਦੇ ਕਰਕੇ ਇਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ ਐਫਆਈਆਰ ਨੰਬਰ 92 2025 ਜਿਹੜੀ ਥਾਣਾ ਡਿਵੀਜ਼ਨ ਨੰਬਰ 2 ਵਿਖੇ ਦਰਜ ਕੀਤੀ ਗਈ ਹੈ। ਬਿਲਕੁਲ, ਜਦੋਂ ਪੁਲਿਸ ਪਾਰਟੀ ਜਿਹੜੀ ਮੌਕੇ ਤੇ ਸੀਗੀ, ਜਦੋਂ ਉਹਨਾਂ ਨੂੰ ਲੱਗਿਆ ਵੀ ਉਹਦਾ ਨੁਕਸਾਨ ਹੋ ਸਕਦਾ ਹੈ, ਤਾਂ ਉਹਨਾਂ ਨੇ ਇੱਕ ਸੇਫ ਡਾਇਰੈਕਸ਼ਨ ਵਿੱਚ ਇੱਕ ਹਵਾਈ ਫਾਇਰ ਕੀਤਾ ਤਾਂ ਕਿ ਪੁਲਿਸ ਪਾਰਟੀ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਕਿੰਨੇ ਲੋਕਾਂ ਦੇ ਮਾਮਲਾ ਦਰਜ?
ਇਹ ਜੋ ਐਫਆਈਆਰ ਹੈਗੀ ਹੈ, ਇਹ ਚਾਰ ਬੰਦਿਆਂ ਤੇ ਬਾਈ ਨੇਮ ਅਤੇ 7 ਤੋਂ 8 ਜਿਹੜੇ ਅਨਨੋਨ ਬੰਦਿਆਂ ਤੇ ਦਰਜ ਕੀਤੀ ਗਈ ਹੈ।
ਕੋਈ ਮਾਲ ਦੀ ਬਰਾਮਦਗੀ ਵਿੱਚ?
ਇਹਦੇ ਵਿੱਚ ਮਾਲ ਦੀ ਬਰਾਮਦਗੀ ਦੀ ਕੋਈ ਤਰ੍ਹਾਂ ਦੀ ਨਹੀਂ ਹੈਗੀ, ਤੇ ਆਪਣੀ ਪੁਲਿਸ ਦੀ ਗੱਡੀ ਦੀ ਭੰਨ ਤੋੜ ਹੋਈ ਹੈ ਤੇ ਮੁਲਾਜ਼ਮਾਂ ਦੀ ਜਿਹੜੀ ਸੱਟਾਂ ਲੱਗੀਆਂ ਨੇ, ਉਹਦਾ ਮੈਡੀਕਲ ਕਰਵਾਇਆ ਗਿਆ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ 'ਚ।
ਪਠਾਨਕੋਟ ਦੇ ਮੁਹੱਲਾ ਪ੍ਰੀਤਨਗਰ ਵਿਖੇ ਨਸ਼ੇ ਤ*ਸ*ਕਾਂ ਨੂੰ ਫੜਨ ਦੇ ਲਈ ਜਦੋਂ ਪੁਲਿਸ ਦੇ ਵੱਲੋਂ, ਸੀਆਈਏ ਸਟਾਫ ਦੇ ਵੱਲੋਂ ਤੇ ਸਪੈਸ਼ਲ ਟੀਮ ਦੇ ਵੱਲੋਂ ਜਿਹੜਾ ਹੈ ਸਿਵਲ ਡਰੈਸ ਦੇ ਵਿੱਚ ਉਹਨਾਂ ਨੂੰ ਫੜਨ ਦੇ ਲਈ ਪਹੁੰਚੇ, ਤਾਂ ਉੱਥੇ ਉਹਨਾਂ ਦੇ ਸਮਰਥਕਾਂ ਵੱਲੋਂ, ਲੋਕਲ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਨਾਲ ਇੱਟਾਂ ਰੋੜੇ ਦੇ ਨਾਲ ਹਮਲਾ ਕੀਤਾ ਗਿਆ ਸੀ। ਤੇ ਉਸੇ ਕੜੀ ਦੇ ਤਹਿਤ ਦੱਸ ਦਈਏ, ਇੱਕ ਵੱਡੀ ਜਾਣਕਾਰੀ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਿਆ, ਜਿੱਥੇ ਕਿ ਐਸਐਚਓ ਡਿਵੀਜ਼ਨ ਨੰਬਰ 2 ਮਨਦੀਪ ਸਲਗੋਤਰਾ ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 12 ਜਣਿਆਂ ਤੇ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਹੈ ਤੇ ਉਹਨਾਂ ਦੇ ਵਿੱਚੋਂ ਦੱਸ ਦਈਏ ਕਿ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਹੈ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਚਾਰਾਂ ਦੇ ਉੱਤੇ ਜਿਹੜਾ ਹੈ ਉਹ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਬਾਈ ਨੇਮ, ਤੇ ਉੱਥੇ ਹੀ ਕੀ ਕੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਐਸਐਚਓ ਡਿਵੀਜ਼ਨ ਨੰਬਰ 2 ਨੇ। ਇੱਕ ਵਾਰ ਦੇਖ ਲੈਂਦੇ ਹਾਂ ਪੂਰੀ ਜਾਣਕਾਰੀ, ਸੁਣ ਲੈਂਦੇ ਹਾਂ ਇਹ ਗੱਲਬਾਤ।
ਇੱਕ ਆਪਣੀ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਜਿਹੜੀ ਟੀਮ ਸੀਗੀ, ਮੁਕੱਦਮਾ ਸੀਗਾ ਆਪਣਾ ਇੱਕ ਐਨਡੀਪੀਐਸ ਦਾ ਦਰਜ ਸੀਗਾ, ਜਿਹਦੇ ਵਿੱਚ ਦੋਸ਼ੀ ਸੁਖਬੀਰ ਸੀ ਜਿਹੜਾ, ਉਹਨੂੰ ਪਕੜਨ ਵਾਸਤੇ ਰੇਡ ਕੀਤੀ ਜਦੋਂ ਪੁਲਿਸ ਪਾਰਟੀ ਨੇ, ਤੇ ਉੱਥੋਂ ਦੇ ਲੋਕਲ ਜਿਹੜੇ ਸੀਗੇ ਲੜਕੇ, ਜਿਹਦੇ ਵਿੱਚ ਤਿੰਨ ਚਾਰ ਬੰਦਿਆਂ ਦੀ ਪਛਾਣ ਹੋਈ ਆ ਤੇ ਜਿਹੜਾ ਦੋਸ਼ੀ ਸੀਗਾ ਆਪ ਸੁਖਬੀਰ ਸਿੰਘ, ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਹਦੇ ਕਰਕੇ ਇਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ ਐਫਆਈਆਰ ਨੰਬਰ 92 2025 ਜਿਹੜੀ ਥਾਣਾ ਡਿਵੀਜ਼ਨ ਨੰਬਰ 2 ਵਿਖੇ ਦਰਜ ਕੀਤੀ ਗਈ ਹੈ। ਬਿਲਕੁਲ, ਜਦੋਂ ਪੁਲਿਸ ਪਾਰਟੀ ਜਿਹੜੀ ਮੌਕੇ ਤੇ ਸੀਗੀ, ਜਦੋਂ ਉਹਨਾਂ ਨੂੰ ਲੱਗਿਆ ਵੀ ਉਹਦਾ ਨੁਕਸਾਨ ਹੋ ਸਕਦਾ ਹੈ, ਤਾਂ ਉਹਨਾਂ ਨੇ ਇੱਕ ਸੇਫ ਡਾਇਰੈਕਸ਼ਨ ਵਿੱਚ ਇੱਕ ਹਵਾਈ ਫਾਇਰ ਕੀਤਾ ਤਾਂ ਕਿ ਪੁਲਿਸ ਪਾਰਟੀ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਕਿੰਨੇ ਲੋਕਾਂ ਦੇ ਮਾਮਲਾ ਦਰਜ?
ਇਹ ਜੋ ਐਫਆਈਆਰ ਹੈਗੀ ਹੈ, ਇਹ ਚਾਰ ਬੰਦਿਆਂ ਤੇ ਬਾਈ ਨੇਮ ਅਤੇ 7 ਤੋਂ 8 ਜਿਹੜੇ ਅਨਨੋਨ ਬੰਦਿਆਂ ਤੇ ਦਰਜ ਕੀਤੀ ਗਈ ਹੈ।
ਕੋਈ ਮਾਲ ਦੀ ਬਰਾਮਦਗੀ ਵਿੱਚ?
ਇਹਦੇ ਵਿੱਚ ਮਾਲ ਦੀ ਬਰਾਮਦਗੀ ਦੀ ਕੋਈ ਤਰ੍ਹਾਂ ਦੀ ਨਹੀਂ ਹੈਗੀ, ਤੇ ਆਪਣੀ ਪੁਲਿਸ ਦੀ ਗੱਡੀ ਦੀ ਭੰਨ ਤੋੜ ਹੋਈ ਹੈ ਤੇ ਮੁਲਾਜ਼ਮਾਂ ਦੀ ਜਿਹੜੀ ਸੱਟਾਂ ਲੱਗੀਆਂ ਨੇ, ਉਹਦਾ ਮੈਡੀਕਲ ਕਰਵਾਇਆ ਗਿਆ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ 'ਚ।
ਪਠਾਨਕੋਟ ਦੇ ਮੁਹੱਲਾ ਪ੍ਰੀਤਨਗਰ ਵਿਖੇ ਨਸ਼ੇ ਤ*ਸ*ਕਾਂ ਨੂੰ ਫੜਨ ਦੇ ਲਈ ਜਦੋਂ ਪੁਲਿਸ ਦੇ ਵੱਲੋਂ ਸੀਆਈਏ ਸਟਾਫ ਦੇ ਵੱਲੋਂ ਤੇ ਸਪੈਸ਼ਲ ਟੀਮ ਦੇ ਵੱਲੋਂ ਜਿਹੜਾ ਹੈ ਸਿਵਲ ਡਰੈਸ ਦੇ ਵਿੱਚ ਉਹਨਾਂ ਨੂੰ ਫੜਨ ਦੇ ਲਈ ਪਹੁੰਚੇ, ਤਾਂ ਉੱਥੇ ਉਹਨਾਂ ਦੇ ਸਮਰਥਕਾਂ ਵੱਲੋਂ, ਲੋਕਲ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਨਾਲ ਇੱਟਾਂ ਰੋੜੇ ਦੇ ਨਾਲ ਹਮਲਾ ਕੀਤਾ ਗਿਆ ਸੀ। ਤੇ ਉਸੇ ਕੜੀ ਦੇ ਤਹਿਤ ਦੱਸ ਦਈਏ, ਇੱਕ ਵੱਡੀ ਜਾਣਕਾਰੀ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਿਆ, ਜਿੱਥੇ ਕਿ ਐਸਐਚਓ ਡਿਵੀਜ਼ਨ ਨੰਬਰ 2 ਮਨਦੀਪ ਸਲਗੋਤਰਾ ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 12 ਜਣਿਆਂ ਤੇ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਹੈ। ਤੇ ਉਹਨਾਂ ਦੇ ਵਿੱਚੋਂ ਦੱਸ ਦਈਏ ਕਿ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਹੈ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਚਾਰਾਂ ਦੇ ਉੱਤੇ ਜਿਹੜਾ ਹੈ ਉਹ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਬਾਈ ਨੇਮ। ਤੇ ਉੱਥੇ ਹੀ ਕੀ ਕੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਐਸਐਚਓ ਡਿਵੀਜ਼ਨ ਨੰਬਰ 2 ਨੇ, ਇੱਕ ਵਾਰ ਦੇਖ ਲੈਂਦੇ ਹਾਂ ਪੂਰੀ ਜਾਣਕਾਰੀ, ਸੁਣ ਲੈਂਦੇ ਹਾਂ ਇਹ ਗੱਲਬਾਤ।
ਇੱਕ ਆਪਣੀ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਜਿਹੜੀ ਟੀਮ ਸੀਗੀ, ਮੁਕੱਦਮਾ ਸੀਗਾ ਆਪਣਾ ਇੱਕ ਐਨਡੀਪੀਐਸ ਦਾ ਦਰਜ ਸੀਗਾ, ਜਿਹਦੇ ਵਿੱਚ ਦੋਸ਼ੀ ਸੁਖਬੀਰ ਸੀ ਜਿਹੜਾ, ਉਹਨੂੰ ਪਕੜਨ ਵਾਸਤੇ ਰੇਡ ਕੀਤੀ ਜਦੋਂ ਪੁਲਿਸ ਪਾਰਟੀ ਨੇ, ਤੇ ਉੱਥੋਂ ਦੇ ਲੋਕਲ ਜਿਹੜੇ ਸੀਗੇ ਲੜਕੇ, ਜਿਹਦੇ ਵਿੱਚ ਤਿੰਨ ਚਾਰ ਬੰਦਿਆਂ ਦੀ ਪਛਾਣ ਹੋਈ ਆ ਤੇ ਜਿਹੜਾ ਦੋਸ਼ੀ ਸੀਗਾ ਆਪ ਸੁਖਬੀਰ ਸਿੰਘ, ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਹਦੇ ਕਰਕੇ ਇਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ ਐਫਆਈਆਰ ਨੰਬਰ 92 2025 ਜਿਹੜੀ ਥਾਣਾ ਡਿਵੀਜ਼ਨ ਨੰਬਰ 2 ਵਿਖੇ ਦਰਜ ਕੀਤੀ ਗਈ ਹੈ। ਬਿਲਕੁਲ, ਜਦੋਂ ਪੁਲਿਸ ਪਾਰਟੀ ਜਿਹੜੀ ਮੌਕੇ ਤੇ ਸੀਗੀ, ਜਦੋਂ ਉਹਨਾਂ ਨੂੰ ਲੱਗਿਆ ਵੀ ਉਹਦਾ ਨੁਕਸਾਨ ਹੋ ਸਕਦਾ, ਤਾਂ ਉਹਨਾਂ ਨੇ ਇੱਕ ਸੇਫ ਡਾਇਰੈਕਸ਼ਨ ਵਿੱਚ ਇੱਕ ਹਵਾਈ ਫਾਇਰ ਕੀਤਾ ਤਾਂ ਕਿ ਪੁਲਿਸ ਪਾਰਟੀ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਕਿੰਨੇ ਲੋਕਾਂ ਦੇ ਮਾਮਲਾ ਦਰਜ?
ਇਹ ਜੋ ਐਫਆਈਆਰ ਹੈਗੀ ਹੈ, ਇਹ ਚਾਰ ਬੰਦਿਆਂ ਤੇ ਬਾਈ ਨੇਮ ਅਤੇ 7 ਤੋਂ 8 ਜਿਹੜੇ ਅਨਨੋਨ ਬੰਦਿਆਂ ਤੇ ਦਰਜ ਕੀਤੀ ਗਈ ਹੈ।
ਕੋਈ ਮਾਲ ਦੀ ਬਰਾਮਦਗੀ ਵਿੱਚ?
ਇਹਦੇ ਵਿੱਚ ਮਾਲ ਦੀ ਬਰਾਮਦਗੀ ਦੀ ਕੋਈ ਤਰ੍ਹਾਂ ਦੀ ਨਹੀਂ ਹੈਗੀ ਤੇ ਆਪਣੀ ਪੁਲਿਸ ਦੀ ਗੱਡੀ ਦੀ ਭੰਨ ਤੋੜ ਹੋਈ ਹੈ ਤੇ ਮੁਲਾਜ਼ਮਾਂ ਦੀ ਜਿਹੜੀ ਸੱਟਾਂ ਲੱਗੀਆਂ ਨੇ, ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ 'ਚ।
ਪਠਾਨਕੋਟ ਦੇ ਮੁਹੱਲਾ ਪ੍ਰੀਤਨਗਰ ਵਿਖੇ ਨਸ਼ੇ ਤ*ਸ*ਕਾਂ ਨੂੰ ਫੜਨ ਦੇ ਲਈ ਜਦੋਂ ਪੁਲਿਸ ਦੇ ਵੱਲੋਂ ਸੀਆਈਏ ਸਟਾਫ ਦੇ ਵੱਲੋਂ ਤੇ ਸਪੈਸ਼ਲ ਟੀਮ ਦੇ ਵੱਲੋਂ ਜਿਹੜਾ ਹੈ ਸਿਵਲ ਡਰੈਸ ਦੇ ਵਿੱਚ ਉਹਨਾਂ ਨੂੰ ਫੜਨ ਦੇ ਲਈ ਪਹੁੰਚੇ, ਤਾਂ ਉੱਥੇ ਉਹਨਾਂ ਦੇ ਸਮਰਥਕਾਂ ਵੱਲੋਂ, ਲੋਕਲ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਨਾਲ ਇੱਟਾਂ ਰੋੜੇ ਦੇ ਨਾਲ ਹਮਲਾ ਕੀਤਾ ਗਿਆ ਸੀ। ਤੇ ਉਸੇ ਕੜੀ ਦੇ ਤਹਿਤ ਦੱਸ ਦਈਏ, ਇੱਕ ਵੱਡੀ ਜਾਣਕਾਰੀ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਿਆ, ਜਿੱਥੇ ਕਿ ਐਸਐਚਓ ਡਿਵੀਜ਼ਨ ਨੰਬਰ 2 ਮਨਦੀਪ ਸਲਗੋਤਰਾ ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 12 ਜਣਿਆਂ ਤੇ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਹੈ। ਤੇ ਉਹਨਾਂ ਦੇ ਵਿੱਚੋਂ ਦੱਸ ਦਈਏ ਕਿ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਹੈ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਚਾਰਾਂ ਦੇ ਉੱਤੇ ਜਿਹੜਾ ਹੈ ਉਹ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਬਾਈ ਨੇਮ। ਤੇ ਉੱਥੇ ਹੀ ਕੀ ਕੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਐਸਐਚਓ ਡਿਵੀਜ਼ਨ ਨੰਬਰ 2 ਨੇ, ਇੱਕ ਵਾਰ ਦੇਖ ਲੈਂਦੇ ਹਾਂ ਪੂਰੀ ਜਾਣਕਾਰੀ, ਸੁਣ ਲੈਂਦੇ ਹਾਂ ਇਹ ਗੱਲਬਾਤ।
ਇੱਕ ਆਪਣੀ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਜਿਹੜੀ ਟੀਮ ਸੀਗੀ, ਮੁਕੱਦਮਾ ਸੀਗਾ ਆਪਣਾ ਇੱਕ ਐਨਡੀਪੀਐਸ ਦਾ ਦਰਜ ਸੀਗਾ, ਜਿਹਦੇ ਵਿੱਚ ਦੋਸ਼ੀ ਸੁਖਬੀਰ ਸੀ ਜਿਹੜਾ, ਉਹਨੂੰ ਪਕੜਨ ਵਾਸਤੇ ਰੇਡ ਕੀਤੀ ਜਦੋਂ ਪੁਲਿਸ ਪਾਰਟੀ ਨੇ, ਤੇ ਉੱਥੋਂ ਦੇ ਲੋਕਲ ਜਿਹੜੇ ਸੀਗੇ ਲੜਕੇ, ਜਿਹਦੇ ਵਿੱਚ ਤਿੰਨ ਚਾਰ ਬੰਦਿਆਂ ਦੀ ਪਛਾਣ ਹੋਈ ਆ ਤੇ ਜਿਹੜਾ ਦੋਸ਼ੀ ਸੀਗਾ ਆਪ ਸੁਖਬੀਰ ਸਿੰਘ, ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਹਦੇ ਕਰਕੇ ਇਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ FIR number 92 2025 ਜਿਹੜੀ ਥਾਣਾ ਡਿਵੀਜ਼ਨ ਨੰਬਰ 2 ਵਿਖੇ ਦਰਜ ਕੀਤੀ ਗਈ ਹੈ। ਬਿਲਕੁਲ, ਜਦੋਂ ਪੁਲਿਸ ਪਾਰਟੀ ਜਿਹੜੀ ਮੌਕੇ ਤੇ ਸੀਗੀ, ਜਦੋਂ ਉਹਨਾਂ ਨੂੰ ਲੱਗਿਆ ਵੀ ਉਹਦਾ ਨੁਕਸਾਨ ਹੋ ਸਕਦਾ ਹੈ, ਤਾਂ ਉਹਨਾਂ ਨੇ ਇੱਕ ਸੇਫ ਡਾਇਰੈਕਸ਼ਨ ਵਿੱਚ ਇੱਕ ਹਵਾਈ ਫਾਇਰ ਕੀਤਾ ਤਾਂ ਕਿ ਪੁਲਿਸ ਪਾਰਟੀ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਕਿੰਨੇ ਲੋਕਾਂ ਦੇ ਮਾਮਲਾ ਦਰਜ?
ਇਹ ਜੋ FIR ਹੈਗੀ ਹੈ, ਇਹ ਚਾਰ ਬੰਦਿਆਂ ਤੇ ਬਾਈ ਨੇਮ ਅਤੇ 7 ਤੋਂ 8 ਜਿਹੜੇ ਅਨਨੋਨ ਬੰਦਿਆਂ ਤੇ ਦਰਜ ਕੀਤੀ ਗਈ ਹੈ।
ਕੋਈ ਮਾਲ ਦੀ ਬਰਾਮਦਗੀ ਵਿੱਚ?
ਇਹਦੇ ਵਿੱਚ ਮਾਲ ਦੀ ਬਰਾਮਦਗੀ ਦੀ ਕੋਈ ਤਰ੍ਹਾਂ ਦੀ ਨਹੀਂ ਹੈਗੀ ਤੇ ਆਪਣੀ ਪੁਲਿਸ ਦੀ ਗੱਡੀ ਦੀ ਭੰਨ ਤੋੜ ਹੋਈ ਹੈ ਤੇ ਮੁਲਾਜ਼ਮਾਂ ਦੇ ਜਿਹੜੀ ਸੱਟਾਂ ਲੱਗੀਆਂ ਨੇ, ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ 'ਚ।
ਪਠਾਨਕੋਟ ਦੇ ਮੁਹੱਲਾ ਪ੍ਰੀਤਨਗਰ ਵਿਖੇ ਨਸ਼ੇ ਤ*ਸ*ਕਾਂ ਨੂੰ ਫੜਨ ਦੇ ਲਈ ਜਦੋਂ ਪੁਲਿਸ ਦੇ ਵੱਲੋਂ, ਸੀਆਈਏ ਸਟਾਫ ਦੇ ਵੱਲੋਂ ਤੇ ਸਪੈਸ਼ਲ ਟੀਮ ਦੇ ਵੱਲੋਂ ਜਿਹੜਾ ਹੈ ਸਿਵਲ ਡਰੈਸ ਦੇ ਵਿੱਚ ਉਹਨਾਂ ਨੂੰ ਫੜਨ ਦੇ ਲਈ ਪਹੁੰਚੇ, ਤਾਂ ਉੱਥੇ ਉਹਨਾਂ ਦੇ ਸਮਰਥਕਾਂ ਵੱਲੋਂ, ਲੋਕਲ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਨਾਲ ਇੱਟਾਂ ਰੋੜੇ ਦੇ ਨਾਲ ਹਮਲਾ ਕੀਤਾ ਗਿਆ ਸੀ। ਤੇ ਉਸੇ ਕੜੀ ਦੇ ਤਹਿਤ ਦੱਸ ਦਈਏ, ਇੱਕ ਵੱਡੀ ਜਾਣਕਾਰੀ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਿਆ, ਜਿੱਥੇ ਕਿ SHO division number 2 Mandeep Salgotra ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 12 ਜਣਿਆਂ